ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਵੀ ਅੱਜ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਮੌਸਮ ਹੈਗਾ ਜੀ ਬਹੁਤ ਵਧੀਆ, ਮੀਂਹ ਪੈ ਲਿਆ ਜੀ, ਮੌਸਮ ਠੰਡਾ ਹੋ ਗਿਆ। ਤੇ ਸਾਡੇ ਇਲਾਕੇ ਦੇ ਵਿੱਚ ਵੈਸੇ ਕੱਲ੍ਹ ਗੜੇਮਾਰੀ ਹੋਈ ਜ਼ਰੂਰ ਆ। ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਹੋਈ ਹੈ ਜੀ, ਤੁਸੀਂ ਆਪਣੇ ਕਮੈਂਟ ਸਾਨੂੰ ਜ਼ਰੂਰ ਦੱਸਿਓ ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਵੀ ਪਿਆ ਔਰ ਗੜੇਮਾਰੀ ਵੀ ਹੋਈ। ਸਾਡੇ ਮੀਂਹ ਵੀ ਪਿਆ ਜੀ, ਗੜੇਮਾਰੀ ਵੀ ਹੋਈ ਆ, ਪਰ ਪਈ ਦਸ ਪੰਦਰਾਂ ਕੁ ਮਿੰਟ ਵਾਸਤੇ ਹੀ ਆ। ਪਰ ਇੰਨੇ ਕੁ ਦੇ ਵਿੱਚ ਜਿਹੜਾ ਧਰਤੀ ਦੇ ਮਾੜਾ ਮੋਟਾ ਗਿੱਲੀ ਹੋ ਗਈ ਆ, ਪੜਦਾਇ ਤੀ ਉਹ ਖਤਮ ਹੋ ਗਈ ਮਾੜੀ ਮੋਟੀ। ਹੁਣ ਹਵਾ ਜਿਵੇਂ ਅੱਜ ਚੱਲਦੀ ਆ, ਠੰਡਾ ਮੌਸਮ ਆ, ਜਾਣੀ ਕਿ ਕਹਿਣ ਦਾ ਮਤਲਬ ਅੱਜ ਠੰਡਾ ਮੌਸਮ ਆ। ਤੇ ਬਾਕੀ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਇੱਕ ਹੋਰ ਬੇਨਤੀ ਹੈ ਜੀ, ਅਗਰ ਸਾਤੋਂ ਕੁਝ ਕਹਿਣ ਦੇ ਸਮੇਂ, ਕੁਝ ਬੋਲਣ ਦੇ ਸਮੇਂ ਕੁਝ ਗਲਤੀਆਂ ਹੋ ਜਾਂਦੀਆਂ, ਆਪਣਾ ਛੋਟਾ ਭਰਾ, ਛੋਟਾ ਪੁੱਤਰ, ਛੋਟਾ ਵੀਰ ਸਮਝ ਕੇ ਜ਼ਰੂਰ ਮਾਫ ਕਰ ਦਿਆ ਕਰੋ ਜੀ। ਤੇ ਕੱਲ੍ਹ ਆਪਾਂ ਨੇ ਵੀਡੀਓ ਪਾਈ ਤੀ ਚਰਨਜੀਤ ਦੀ ਸਿਸਟਰ ਕਾਫੀ ਜਿਹੜਿਆਂ ਦੇ ਬਿਮਾਰ ਨੇ, ਉਹਨਾਂ ਦੇ ਨੱਕ ਦੇ ਵਿੱਚ ਜਿਹੜਾ ਕੋਕੇ ਦੀ ਪ੍ਰੋਬਲਮ ਆ। ਇੱਕ ਭੈਣ ਨੇ ਮੈਨੂੰ ਕਮੈਂਟ ਮਾਰਿਆ, ਕਹਿੰਦੀ ਵੀਰ ਜੀ ਵੀ ਤੁਸੀਂ ਨਾ ਨਸਵਾਰ ਹੁੰਦੀ ਆ ਵੀ ਉਹ ਥੋੜ੍ਹੀ ਸੰਘਾ ਦਿਓ, ਉਹਦੇ ਨਾਲ ਜਦੋਂ ਛਿੱਕ ਆਊਗੀ ਤਾਂ ਕੋਕਾ ਉਹ ਬਾਹਰ ਆ ਜਾਊਗਾ। ਤੇ ਭੈਣੇ ਬਹੁਤ ਵਧੀਆ ਜਿਹੜਾ ਤੁਹਾਡਾ ਸੁਝਾਅ ਆ। ਮੈਂ ਵੈਸੇ ਉਹਨਾਂ ਨੂੰ ਫੋਨ ਕਰਕੇ ਜਦੋਂ ਤੁਹਾਡਾ ਮੈਸੇਜ ਮੈਂ ਦੇਖਿਆ, ਮੈਂ ਰਾਤ ਹੀ ਦੱਸਤਾ ਤਾ ਵੀ ਤੁਸੀਂ ਆਹ ਕੁਝ ਕਰਕੇ ਦੇਖ ਲਓ। ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਅਸੀਂ ਦੇਖ ਲੈਂਦੇ, ਵੀ ਚਲੋ ਕਹਿੰਦੇ ਨੇ ਹੁੰਦੇ ਵੀ ਡਾਕਟਰਾਂ ਦੀਆਂ ਦਵਾਈਆਂ ਜਾਂ ਆਪਰੇਸ਼ਨ ਦੇ ਨਾਲੋਂ ਚੰਗਾ ਵੀ ਇੱਦਾਂ ਹੀ ਠੀਕ ਹੋ ਜਾਵੇ, ਹੈ ਨਾ। ਵੀ ਬਾਕੀ ਦੱਸਾਂਗੇ ਆਪਾਂ ਤੁਹਾਨੂੰ ਜ਼ਰੂਰ ਵੀਡੀਓ ਦੇ ਵਿੱਚ ਵੀ ਉਹਨਾਂ ਦਾ ਕਿਆ ਬਣਿਆ ਕਿਆ ਨਹੀਂ, ਉਹਨਾਂ ਨੇ ਨਸਵਾਰ ਲਿੱਤੀ ਕਿ ਨਹੀਂ ਲਿੱਤੀ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਇੱਕ ਭੈਣ ਬਠਿੰਡੇ ਤੋਂ ਆ ਜੀ, ਮੰਡੀ ਕਲਾਂ, ਮੰਡੀ ਕਲਾਂ, ਮੰਡੀ ਕਲਾਂ ਦੇ ਰਹਿਣ ਵਾਲੇ ਆ ਉਹ, ਜਸਪ੍ਰੀਤ। ਪਤਾ ਨਹੀਂ ਉਹ ਮੇਰੀ ਛੋਟੀ ਭੈਣ ਹੈ ਜਾਂ ਬੜੀ ਹੈ, ਪਤਾ ਨਹੀਂ ਹੁਣ ਵੀਰਾ ਹੈ, ਛੋਟਾ ਜਾਂ ਬੜਾ, ਕਿਉਂਕਿ ਉਹਨਾਂ ਨੇ ਇਕੱਲਾ ਜਸਪ੍ਰੀਤ ਲਿਖਤਾ, ਕੌਰ ਨਾ ਸਿੰਘ ਕੁਛ ਵੀ ਨਹੀਂ ਕਿਹਾ ਉਹਨਾਂ ਨੇ। ਤੇ ਬਾਕੀ ਭੈਣੇ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ, ਤੁਸੀਂ ਸਾਡੇ ਲਈ, ਸਾਡੇ ਪਰਿਵਾਰ ਦੇ ਲਈ ਬੜੀਆਂ ਅਰਦਾਸਾਂ ਕਰਦੇ ਆ। ਪਰਮਾਤਮਾ ਤੁਹਾਨੂੰ ਵੀ ਖੁਸ਼ ਰੱਖੇ ਭੈਣੇ, ਤੁਹਾਡਾ ਕਿਹਾ ਸਿਰ ਮੱਥੇ। ਤੇ ਬਠਿੰਡੇ ਕੋਲ ਆ ਜੀ ਪਿੰਡ ਮੰਡੀ ਕਲਾਂ। ਤੇ ਆਪਾਂ ਜਿਹੜੀ ਭੈਣ ਦੀ ਗੱਲ ਕਰਦੇ ਤੇ ਵੀ ਜਿਹੜੇ ਸਾਨੂੰ ਸੁਝਾਅ ਦਿੱਤਾ ਤਾਂ ਨੁਸਾਰ ਬਾਰੇ ਵੀ ਉਹਨਾਂ ਨੂੰ ਥੋੜ੍ਹੀ ਨੁਸਾਰ ਸੰਘਾ ਦਿਓ, ਵੀ ਸ਼ਾਇਦ ਤੁਹਾਡੀ ਜਿਹੜੀ ਸਾਲੀ ਆ ਚਰਨਜੀਤ ਕੌਰ ਦੀ ਭੈਣ ਆ, ਵੀ ਸ਼ਾਇਦ ਉਹਨੂੰ ਛਿੱਕ ਆਉਣ ਦੇ ਕਾਰਨ ਜਿਹੜਾ ਕੈਪ ਜਾਂ ਹੁੰਦਾ ਹੀ ਕੋਕੇ ਦਾ, ਉਹ ਫਸ ਗਿਆ। ਤੇ ਉਹ ਕਹਿੰਦੇ ਵੀ ਸਾਡੇ ਨਾ ਛੋਟੇ ਜਿਹੇ ਹੁੰਦੀ ਮੇਰੀ ਭੈਣ ਦੇ ਇੱਕਣੇ ਖੇਲਦੇ ਹੋਣੇ ਕਿਤੇ, ਉਹਨਾਂ ਦੇ ਨਾ ਕੋਕਾ ਫਸ ਗਿਆ ਤੇ ਡਾਕਟਰਾਂ ਨੇ ਉਹਨਾਂ ਨੂੰ ਵੀ ਆਪਰੇਸ਼ਨ ਵਾਸਤੇ ਕਿਹਾ ਤਾ। ਆਪਰੇਸ਼ਨ ਵਾਸਤੇ ਜਦੋਂ ਡਾਕਟਰਾਂ ਨੇ ਕਿਹਾ, ਫਿਰ ਕਹਿੰਦੇ ਨੇ ਉਹਦੇ ਘਰ ਦੇ ਵਿੱਚ ਸਿਆਣਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਸਿਆਣਿਆਂ ਨੂੰ ਪਤਾ ਹੁੰਦਾ ਨੁਕਤਿਆਂ ਦਾ। ਫਿਰ ਉਹਨਾਂ ਨੇ ਕਿਆ ਕਰਿਆ, ਇੱਕ ਨੁਸਾਰ ਲਿਆਂਦੀ, ਨੁਸਾਰ ਲਿਆ ਕੇ ਉਹਨਾਂ ਨੇ ਸੰਘਾਤੀ ਤੇ ਜਦੋਂ ਵੀ ਛਿੱਕ ਉਹਨਾਂ ਨੂੰ ਆਈ ਤੇ ਉਹ ਜਿਹੜਾ ਅੰਦਰ ਕੈਪ ਤਾਂ ਉਹਨਾਂ ਦਾ ਉਹ ਬਾਹਰ ਨਿਕਲ ਗਿਆ ਨੱਕ ਦਾ, ਤੇ ਬਿਲਕੁਲ ਉਹ ਠੀਕ ਨੇ। ਤੇ ਉਹਨਾਂ ਨੇ ਸਾਨੂੰ ਸੁਝਾਅ ਦਿੱਤਾ, ਭੈਣੇ ਤੇਰਾ ਧੰਨਵਾਦ ਆ। ਤੇ ਬਾਕੀ ਇੱਧਰ ਚਰਨਜੀਤ ਕੌਰ ਵੀ ਬੈਠੀ ਆ। ਚਰਨਜੀਤ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਇੱਧਰ ਅੰਗਦ ਜੀ ਵੀ ਮਸਤ ਨੇ ਆਪਣਾ ਖੇਲਣ ਵਿੱਚ, ਕਿਉਂਕਿ ਅੱਜ ਰਾਤ ਸਾਡੇ ਮੀਂਹ ਪੈ ਗਿਆ ਥੋੜਾ ਜਿਹਾ, ਤਾਂ ਚੱਲ ਥੋੜਾ ਜਿਹਾ ਕਹਿੰਦਾ ਵੀ ਮਤਲਬ ਧੁੱਪਾਂ ਤੋਂ ਫਰਕ ਪੈ ਗਿਆ, ਨਹੀਂ ਕੱਲ ਬਹੁਤ ਜ਼ਿਆਦਾ ਧੁੱਪ ਸੀ।
ਹਾਂ, ਗਰਮੀ ਬਹੁਤ ਪੈ ਰਹੀ ਸੀ ਪੰਜ ਛੇ ਦਿਨਾਂ ਤੋਂ।
ਹਾਂਜੀ।
ਇੱਕ ਚੱਲ ਆਪਾਂ ਹੁਣ ਆਏ ਆ ਚਰਨਜੀਤ, ਅੰਦਰ ਬੈਠ ਜੰਨੇ ਆ, ਜਿਨ੍ਹਾਂ ਨੇ ਹੁਣ ਵਿਚਾਰੇ ਨੇ ਕੰਮ ਕਾਰ ਕਰਨੇ ਆ, ਇੱਧਰ ਬੱਚੇ ਸਕੂਲ ਜਾਂਦੇ ਆ, ਹਨਾ।
ਹਾਂ, ਉਹ ਤਾਂ ਹੈਗਾ ਗੱਲ, ਉਹ ਤਾਂ ਹੈਗਾ। ਹੁਣ ਜਿੱਦਾਂ ਵਿਚਾਰੇ ਭਾਈ ਆਹ ਬਿਹਾਰੀ ਨੇ, ਭਈਏ ਵਿਚਾਰੇ, ਇਹਨਾਂ ਨੂੰ ਦੇਖੋ ਕਿੰਨੀ ਗਰਮੀ ਚ ਹਨਾ, ਨਾਲ ਤਾਂ ਦੇਖੋ।
ਚਲੋ ਉਹ ਵੀ ਚਰਨਜੀਤ ਆਪਣੇ ਪੰਜਾਬੀ ਵੀ ਬਹੁਤ ਕੰਮ ਕਰਦੇ ਆ, ਹਨਾ।
ਹਾਂ, ਉਹ ਵੀ ਮੈਂ ਉਹ ਵੀ ਦੱਸਦੀ ਤੁਹਾਨੂੰ, ਜਿਵੇਂ ਹੁਣ ਇਹਨਾਂ ਨੇ ਜੀਰੀਆਂ ਲਾਉਣੀਆਂ ਨੇ, ਮੱਕੀਆਂ ਵੱਢਣੀਆਂ ਨੇ, ਕੰਮ ਬਹੁਤ ਹੈ ਇਹਨਾਂ ਨੂੰ।
ਵੀ
ਆਪਾਂ ਕਹਿ ਦਿੰਦੇ ਆ ਵੀ ਚਲੋ ਦੇਖੋ ਮਿਹਨਤ ਕਰਕੇ ਆਪਾਂ ਪੈਸਾ ਦਿੰਦੇ ਆ ਅਗਲੇ ਨੂੰ, ਫ੍ਰੀ 'ਚ ਤਾਂ ਕੋਈ ਵੀ ਨਹੀਂ ਦਿੰਦਾ ਹਨਾ।
ਬਹੁਤ ਫ੍ਰੀ ਤਾਂ ਕੋਈ ਨਹੀਂ ਦਿੰਦਾ, ਮਿਹਨਤ ਤਾਂ ਕਰਨੀ ਪੈਂਦੀ ਆ।
ਵੀ ਜਿੰਨੀ ਹੋ ਸਕਦੀ ਹੈ ਇਹਨਾਂ ਦੀ ਵੀ ਤੁਸੀਂ ਮਦਦ ਕਰਿਆ ਕਰੋ, ਜਿੱਦਾਂ ਵੀ ਨਿੰਬੂ ਪਾਣੀ, ਠੰਡਾ ਪਾਣੀ ਭੇਜਿਆ ਕਰੋ ਮੋਟਰਾਂ ਤੇ ਹਨਾ।
ਬਿਲਕੁਲ।
ਹਨਾ ਵੀ ਸੀਸੇ ਆ ਤਾਂ ਚਲੋ ਉਹਦੇ ਅੰਦਰ ਸੀਸ ਦਿੰਦੀ ਆ ਬੰਦੇ ਦੀਆਂ। ਤੇ ਦੂਆ ਨੰਬਰ।
ਪਰ ਮੇਰੀ ਗੱਲ ਸੁਣ, ਹੁਣ ਮੈਂ ਤੇਰੀ ਪਹਿਲਾਂ ਗੱਲ ਟੋਕਣ ਲੱਗਿਆ।
ਹਾਂਜੀ।
ਹੁਣ ਕਈ ਪਿੰਡਾਂ ਦੇ ਵਿੱਚ ਮਤੇ ਵੀ ਪਾਏ ਗਏ ਆ, ਪਰਦੇਸੀ ਜਿਹੜੇ ਹੁਣ ਬਾਹਰੋਂ ਆਏ ਹੋਏ ਤੇ ਉਹ ਯੂਪੀ ਬਿਹਾਰ ਨੂੰ ਵਾਪਸ ਕੱਢਤੇ ਹਨਾ ਵੀ ਕਈ ਪਿੰਡਾਂ ਦੇ ਵਿੱਚ।
ਹਾਂ। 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 ਹਾਂ।
ਹੁਣ ਕਈ ਪਿੰਡ, ਤੈਨੂੰ ਮੈਂ ਇੱਕ ਗੱਲ ਦੱਸ ਦਿੰਦਾ ਚਰਨਜੀਤ, ਕਈ ਪਾਸੇ ਇੰਨਾ ਕੁ ਰੌਲਾ ਪੈ ਪਿਆ ਵੀ ਭਈਆਂ ਨੇ ਜੀ ਪੰਜਾਬੀ ਮੁੰਡਾ ਕੁੱਟਿਆ ਜੀ, ਪੰਜਾਬੀ ਦੇ ਵਾਲ ਤਾਰ ਤੇ ਬਹੁਤ ਹਨਾ।
ਇਹ ਗਲਤ ਗੱਲਾਂ ਨੇ, ਗਲਤ।
ਪਰ ਲੇਕਿਨ ਗੱਲ ਪਤਾ ਕਿਆ ਹੈ, ਇੱਕ ਦਾ ਕਰਨਾ ਸਾਰਿਆਂ ਨੂੰ ਭੋਗਣਾ ਪੈ ਜਾਂਦਾ ਹੈ।
ਪਰ ਇੱਕ ਗੱਲ ਐ ਵੀ ਆ, ਦੇਖੋ ਜਦ ਨਾ ਅਹ, ਪਿੱਛੇ ਜੇ ਲੋਕਡਾਊਨ ਚ ਜੀਰੀ ਲੱਗੀ ਆ ਜਦ ਵੀ ਦੇਖੋ ਇਹ ਬੰਦੇ ਜਿਹੜੇ ਆ ਗਏ ਸੀ ਹੈਗੇ ਤੇ ਇੱਧਰ, ਉਹਨਾਂ ਨੇ ਤਾਂ ਕੰਮ ਕਰਿਆ, ਜਿਹੜੇ ਨਹੀਂ ਸੀ ਉਹਨਾਂ ਕਰਕੇ ਕਿੰਨਾ ਮੰਦਾ ਵੀ ਹੋ ਗਿਆ ਸੀ।
ਹੂੰ
ਪਰ ਜਦ ਜੇ ਇੱਕ ਗੱਲ ਜਦ ਦੇ ਪੰਜਾਬੀ ਜਿਹੜੇ ਉੱਠੇ ਸੀ, ਜੇ ਹੁਣ ਤੱਕ ਉੱਠੇ ਰਹਿਣ, ਆਪ ਕੰਮ ਕਰਨ, ਤਾਂ ਅਸੀਂ ਇਹਨਾਂ ਨੂੰ ਉੱਧਰ ਇਹਨਾਂ ਦੇ ਪਿੰਡ ਪਹੁੰਚਾਉਂਦੇ ਆ, ਤਾਂ ਇਹਨਾਂ ਨੂੰ ਫਰਕ ਨਾ ਸਾਨੂੰ ਪਵੇ ਨਾ ਇਹਨਾਂ ਨੂੰ ਪਵੇ, ਇਹ ਵੀ ਆਪਣਾ ਕਰਨ, ਸਾਨੂੰ ਵੀ ਰੋਜ਼ਗਾਰ ਮਿਲੇ।
ਮੰਦਾ ਤਾਂ ਹੋ ਗਿਆ ਤਾਂ। ਬਿਲਕੁਲ ਚਰਨਜੀਤ,
ਪਰ ਲੋਕ ਫੇਰ ਉਹੀ ਕੰਮਾਂ ਤੇ ਆ ਗਏ ਵੀ ਫੇਰ ਆਪਣਾ ਕੰਮ ਛੱਡਤਾ, ਫੇਰ ਇਹੀ ਬਾਤ।
ਗੱਲ ਤਾਂ ਇਹੀ ਹੈ ਜਿਹੜਾ ਆਪਾਂ ਹੁਣ ਕੰਮ ਛੱਡੀ ਬੈਠੇ ਆ ਨਾ, ਚਲੋ ਕੋਈ ਗੱਲ ਨਹੀਂ, ਹੁਣ ਸਮੇਂ ਨਾਲ ਸਾਰਾ ਕੁਛ।
ਹਾਂ। ਹੂੰ। ਤੇ ਇੱਕ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੱਲ ਦੀ ਵੀਡੀਓ ਨੂੰ ਵੀਡੀਓ ਦੇਖ ਕੇ ਸਾਡੀਆਂ ਬਹੁਤ ਅਰਦਾਸਾਂ ਕਰੀਆਂ। ਇੱਕ ਮੇਰੀ ਭੈਣ ਆ ਬਠਿੰਡੇ ਕੋਲ ਮੰਡੀ, ਮੰਡੀ ਕਲਾ, ਜਸਪ੍ਰੀਤ ਕੌਰ।
ਮੰਡੀ ਕਲਾਂ,
ਭੈਣੇ ਤੇਰਾ ਤਾਂ ਪਹਿਲਾਂ ਬਹੁਤ, ਜਸਪ੍ਰੀਤ ਆ ਭੈਣ ਆ ਉਹ,
ਕੌਰ ਤਾਂ ਹੈ ਉਹ ਨਹੀਂ ਪਤਾ ਹੀ ਨਹੀਂ ਕਿਆ ਕੌਰ ਹੈ ਕਿ ਸਿੰਘ ਆ। ਕੱਲ ਜਸਪ੍ਰੀਤ ਸਿੰਘ ਵੀ ਹੋ ਸਕਦਾ।
ਹੋ ਵੀ ਸਕਦਾ। ਚਲੋ ਮੈਂ ਨਹੀਂ, ਮੈਨੂੰ ਜਿਹੜਾ ਲਿਖਿਆ ਹੈ ਉਹਦੇ ਹਿਸਾਬ ਨਾਲ ਤਾਂ ਮੈਨੂੰ ਭੈਣ ਲੱਗਦੀ ਆ।
ਹਾਂ ਜਸਪ੍ਰੀਤ ਭੈਣ ਭਰਾ, ਚਲੋ।
ਹਾਂ, ਚਲੋ ਕੋਈ ਵੀ ਆ। ਤੇ ਬਹੁਤ ਬਹੁਤ ਭੈਣ ਤੇਰਾ ਧੰਨਵਾਦ। ਇਹ ਮੇਰੇ ਕੱਲੀ ਦੇ ਬੱਚੇ ਨਹੀਂ, ਤੁਹਾਡੇ ਵੀ ਕੁਛ ਲੱਗਦੇ ਨੇ। ਤੁਹਾਡੀਆਂ ਅਰਦਾਸਾਂ ਬੇਨਤੀਆਂ ਨਾਲ ਹੀ ਮੈਂ ਆਪਣੇ ਪਰਿਵਾਰ 'ਚ ਆਪਣੇ ਬੱਚਿਆਂ 'ਚ ਬੈਠੀ ਆ।
ਹੂੰ
ਹਨਾ, ਵੀ ਤੁਹਾਡਾ ਵੀ ਹੱਕ ਆ ਪੂਰਾ ਬਾਈ, ਜੇ ਸਾਡੇ ਤੋਂ ਵੀ ਕੋਈ ਗਲਤੀ ਹੁੰਦੀ ਆ, ਪੂਰਾ ਹੱਕ ਤੁਹਾਡਾ ਵੀ ਸਾਨੂੰ ਤੁਸੀਂ ਕਹਿ ਸਕਦੇ ਹੋ, ਹਨਾ।
ਬਿਲਕੁਲ, ਤੁਸੀਂ ਵੀ ਸਾਨੂੰ ਦੱਸਣਾ ਹੈ।
ਤੇ ਹਾਂਜੀ, ਜਿਹੜਾ ਤੁਸੀਂ ਇੰਨੇ ਇੰਨੇ ਸੋਹਣੇ ਕਮੈਂਟ ਕਰਦੇ ਆ ਤੇ ਉਹਦੇ ਨਾਲ ਬੰਦੇ ਦਾ ਹੌਸਲਾ ਵੱਧਦਾ ਵੀ ਸਾਡੇ ਸਪੋਰਟ ਵਾਲੇ ਖੜੇ ਨੇ ਤੇ ਸਾਨੂੰ ਅਹ, ਕਿਆ ਕਹਿੰਦੇ ਗਲਤੀਆਂ ਕੱਢਣ ਵਾਲੇ ਸਾਡੀਆਂ, ਸਾਡੇ ਵਿੱਚ ਕਿਆ ਚੰਗਿਆਈਆਂ ਉਹ ਵੀ ਦੱਸਣ ਵਾਲੇ, ਹਨਾ, ਵੀ ਤੁਸੀਂ ਵੀ ਸਾਡੇ ਇੱਕ ਘਰ ਦਾ ਪਰਿਵਾਰ ਦਾ ਹਿੱਸਾ ਹੈ ਜਿਹੜਾ ਸਾਨੂੰ ਦੱਸ ਰਹੇ ਆ।
ਹੂੰ ਦੱਸ।
ਤੇ ਬਹੁਤ ਬਹੁਤ ਧੰਨਵਾਦ ਭੈਣੇ। ਉਹਨਾਂ ਨੇ ਕੱਲ ਸਾਨੂੰ ਕਿਹਾ ਵੀ ਤੀ ਭਾਈ ਕਮੈਂਟ ਵਿੱਚ ਵੀ ਮੇਰਾ ਨਾਂ ਜ਼ਰੂਰ ਲਿਓ। ਇਹ ਬਠਿੰਡਾ ਮੰਡੀ ਕੋਲ, ਹਨਾ, ਨਾ ਮ- ਮ- ਬਠਿੰਡੇ ਕੋਲ ਮੰਡੀ ਆ, ਮੰਡੀ ਕਲਾ, ਮੰਡੀ ਕਲਾ।
ਬਠਿੰਡੇ ਬਠਿੰਡੇ ਦੇ ਕੋਲ ਆ ਪਿੰਡ ਮੰਡੀ ਕਲਾਂ।
ਮੈਂ ਤਾਂ ਪਹਿਲਾਂ ਆਹੀ ਮੰਡੀ ਸਮਝੀ ਗਈ ਆਪਣੇ ਵਾਲੀ, ਬਠਿੰਡੇ ਕੋਲ ਮੰਡੀ ਹੋਣੀ ਆ।
ਹੂੰ ਬਠਿੰਡਾ ਬਠਿੰਡਾ। ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਅਸੀਂ ਆਉਣਾ ਤਾਂ ਜੀ ਤੁਹਾਨੂੰ ਮਿਲ ਕੇ ਵੀ ਅਸੀਂ ਤੁਹਾਡੀ ਖਬਰ ਵੀ ਲੈ।
ਇੱਕ ਦੂਰ ਦਾ ਚੱਕਰ ਹੋ ਜਾਂਦਾ ਹੈ, ਹਨਾ।
ਚਲੋ ਕੋਈ ਨਹੀਂ ਭੈਣੇ, ਇੰਨਾ ਹੀ ਪਿਆਰ ਤੁਹਾਡਾ ਸਿਰ ਮੱਥੇ ਆ, ਤੁਸੀਂ ਸਾਡੇ ਲਈ ਇੰਨੀਆਂ ਦੁਆਵਾਂ ਕਰਦੇ ਆ, ਠੀਕ ਨਹੀਂ?
ਚਲੋ ਕੋਈ ਨਾ ਭੈਣ, ਹਾਂ ਸਿਰ ਮੱਥੇ ਆ।
ਤੇ ਨੰਬਰ ਦੋ, ਇੱਕ ਭੈਣ ਦਾ ਕਮੈਂਟ ਇਹ ਵੀ ਆਇਆ ਤਾਂ, ਕਹਿੰਦੀ ਮੇਰੀ ਭੈਣ ਨਾ ਛੋਟੀ ਜਿਹੀ ਹੁੰਦੀ ਖੇਲਦੀ ਤੀ, ਉਹਦੇ ਨਾ ਨੱਕ ਦੇ ਅੰਦਰ ਕੋਕਾ ਚਲੇ ਗਿਆ ਤਾ, ਨਲਕੀ ਫਸ ਗਈ ਤੀ, ਤੇ ਫਿਰ ਸਾਨੂੰ ਵੀ ਡਾਕਟਰ ਨੇ ਕਹਿੰਦੇ ਆਪਰੇਸ਼ਨ ਨੂੰ ਦੱਸਿਆ ਤਾਂ, ਪਰ ਘਰ ਦੇ ਵਿੱਚ ਸਿਆਣਾ ਹੋਣਾ ਬਹੁਤ ਜ਼ਰੂਰੀ ਆ, ਹਨਾ?
ਹਾਂ ਹਾਂਜੀ, ਨਲਕੀ, ਹਾਂਜੀ ਹਾਂਜੀ, ਜ਼ਰੂਰੀ, ਹਾਂਜੀ।
ਤੇ ਫਿਰ ਉਹਨਾਂ ਨੇ ਨਾ ਉਹਦੇ ਜਿਹੜੇ ਦਾਦਾ ਜੀ ਦੇ ਤੇ ਉਹਨਾਂ ਨੇ ਇਹਨਾਂ ਨੂੰ ਸਹਾਰ ਲਿਆ ਕੇ ਸੰਘਾਈ, ਤੇ ਉਹ ਕੁੜੀ ਨੂੰ ਆ ਗਈ ਛਿੱਕ, ਤੇ ਜਿਹੜਾ ਹਾਂ ਉਹ ਬਾਹਰ ਨਿਕਲ ਗਈ।
ਹਾਂ ਹਾਂ ਹਾਂ, ਭੈਣ ਨੂੰ ਵੀ ਦੱਸਿਆ ਕਿਸੇ ਨੇ। ਤੇ ਗੌਰੀ ਦਾ ਮੈਨੂੰ ਸਵੇਰੋਂ ਫੋਨ ਆਇਆ ਸੀ ਮੰਮੀ ਨੂੰ, ਤੇ ਤੇ ਜਿਹੜੇ ਸਾਡੇ ਕਢਾਣੀ ਤੋਂ ਵੀਡੀਓ ਦੇਖਦੀਆਂ ਮੇਰੀਆਂ ਭੈਣਾਂ, ਚਲੋ ਰਿਸ਼ਤੇਦਾਰੀ ਦੇ ਹਿਸਾਬ ਨਾਲ ਰੱਖ ਲਓ, ਜਿਹੜੇ ਸਾਡੇ ਰਿਸ਼ਤੇਦਾਰ ਹੋ ਗਏ, ਉਹ ਰਿਸ਼ਤੇਦਾਰ ਨੇ ਜਦ ਭੈਣ ਵਿਆਹੀ ਹੈ ਹਨਾ, ਤੇ ਉਹਨਾਂ ਨੇ ਕਈਆਂ ਨੇ ਗੌਰੀ ਨੂੰ ਫੋਨ ਕਰਕੇ ਪੁੱਛਿਆ ਵੀ ਤੇਰੀ ਮੰਮੀ ਨੂੰ ਕਿਆ ਹੋ ਗਿਆ, ਵੀ ਅਸੀਂ ਵੀਡੀਓ ਦੇਖੀ ਦੀ, ਵੀ ਸਾਨੂੰ ਵੀਡੀਓ ਤੋਂ ਪਤਾ ਲੱਗਿਆ, ਕਿਉਂਕਿ ਦੇਖੋ ਹੁਣ ਟਾਈਮ ਤਾਂ ਹੈ ਨਹੀਂ, ਨਾਲੇ ਅੱਜ ਕੱਲ੍ਹ ਦਾ ਸਮਾਂ ਹੀ ਨਹੀਂ ਰਿਹਾ ਹਨਾ ਵੀ ਬੰਦਾ ਵੀ ਚਲੋ ਆਹ ਵੀਡੀਓ ਦੇਖ ਕੇ ਬੰਦੇ ਨੂੰ ਪਤਾ ਲੱਗ ਜਾਂਦਾ।
ਹੂੰ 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 ਸਮਾਂ ਨਹੀਂ,
ਉਹਨਾਂ ਨੇ ਜਦੇ ਫੋਨ ਕਰੇ, ਦੇਖੋ ਇੰਨਾ ਪਿਆਰ ਆ, ਜਦੇ ਗੌਰੀ ਨੂੰ ਪੁੱਛਿਆ ਵੀ ਤੇਰੀ ਮੰਮੀ ਕਿੱਦਾਂ ਹੈ, ਵੀ ਇੱਦਾਂ ਹੋ ਗਿਆ, ਸਾਨੂੰ ਵੀਡੀਓ 'ਚ ਪਤਾ ਲੱਗਿਆ।
ਪਿਆਰ ਗੱਲ ਪਿਆਰ।
ਧੰਨਵਾਦ ਉਹਨਾਂ ਦਾ ਸਾਰਿਆਂ ਦਾ ਜਿਹੜਾ ਇੰਨੀ ਫਿਕਰ ਕਰਦੇ ਨੇ ਹਨਾ।
ਹੂੰ
ਤੇ ਗੌਰੀ ਕਹਿੰਦੀ ਮਾਸੀ ਮੈਂ ਤਾਂ ਵੈਸੇ ਤਾਂ ਕਿਸੇ ਨੂੰ ਦੱਸਿਆ ਨੀ, ਫਿਰ ਮੰਮੀ ਦੱਸਣਾ ਵੀ, ਕਹਿੰਦੀ ਮਾਸੀ ਤੁਸੀਂ ਵੀਡੀਓ ਪਾਈ ਤੀ ਤੇ ਸਾਨੂੰ ਫੋਨ ਆਏ ਨੇ। ਮੰਮੀ ਕਹਿੰਦੀ ਹਾਂ ਵੀ ਇਹਨਾਂ ਨੇ ਵੀਡੀਓ 'ਚ ਦੱਸਿਆ ਹੋਣਾ ਵੀ ਜੇ ਅਸੀਂ ਫੋਨ ਕਰੇ ਤੇ ਵੀ ਚਰਨਜੀਤ ਥੋੜੀ ਟੈਨਸ਼ਨ ਜੀ ਜ਼ਿਆਦਾ ਲੈ ਗਈ ਸੀ ਵੀ ਹਾਏ ਪਤਾ ਨੀ ਕਿਆ ਬਣਨਾ। ਮੈਂ ਕਿਹਾ ਦੇਖੋ ਸਾਡੀ ਮੰਮੀ ਨਾਲ ਜੀ ਇਹ ਚੀਜ਼ ਬੀਤੀ ਹੈ, ਮੇਰੀ ਮੰਮੀ ਦੇ ਵੀ ਚੱਲ ਗਈ ਤੇ ਅੰਦਰ ਇੱਕ ਨਲਕੇ ਇੱਕ ਪਿੰਨ ਦੀ ਪਿੱਛੇ ਜਿਹੜੇ ਆਪਾਂ ਕੈਪ ਜੀ ਕੱਸਦੇ ਹੁੰਦੇ ਆ, ਤੇ ਉਹਨਾਂ ਦਾ ਆਪਰੇਸ਼ਨ ਫਿਰ ਚੰਡੀਗੜ੍ਹ ਹੋਇਆ ਸੀ।
ਹੂੰ ਮੰਮੀ ਜਾਣੀ ਕਿ ਮੇਰੀ ਸੱਸ ਜੀ, ਚਰਨਜੀਤ ਦੀ ਮੰਮੀ ਮੇਰੀ ਸੱਸ ਮਾਤਾ, ਉਹਦੀ ਗੱਲ ਅਸੀਂ ਕਰਦੇ ਆ।
ਹਾਂ ਹਾਂ, ਚੰਡੀਗੜ੍ਹ ਜਾ ਕੇ ਖਹਿੜਾ ਛੁੱਟਿਆ, ਉਹਨਾਂ ਦੀ ਨਾੜੀ ਬਲੌਕ ਹੋ ਗਈ ਸੀ ਜਮਾਂ ਹੀ। ਫਿਰ ਦੁਬਾਰਾ ਉਹਨਾਂ ਨੇ ਨਾੜੀ ਪਾਈ ਆ ਫੇਰ ਤਾਂ ਕਿਤੇ, ਮਤਲਬ ਛੋਟੀ ਜਿਹੇ ਹੁੰਦੇ ਦੇ ਸਮੇਂ ਤੋਂ ਕਿੰਨਾ ਸਮਾਂ ਕੱਢ ਗਈ ਵੀ ਪਤਾ ਨੀ ਕਿੱਦਾਂ ਪਰਮਾਤਮਾ ਨੇ ਕਢਾਇਆ, ਪਤਾ ਨੀ ਸਾਡੇ ਕਰਕੇ ਹਨਾ, ਵੀ ਬੱਚਿਆਂ ਕਰਕੇ ਪਰਮਾਤਮਾ ਨੇ ਸੁਣੀ, ਨਹੀਂ ਤਾਂ ਜਿੱਦਾਂ ਕਹਿੰਦੇ ਵੀ ਮੰਮੀ ਦਾ ਸਾਹ ਵੀ ਰੁਕਦਾ ਸੀ ਵਿੱਚ ਨੂੰ, ਸਾਨੂੰ ਕਦੇ ਦੱਸਿਆ ਨੀ ਮੰਮੀ ਨੇ ਆਪਣਾ ਦੁੱਖ, ਤੇ ਨਸਕੀਰ ਚੌਵੀ ਘੰਟੇ ਚੱਲਦੀ ਰਹਿੰਦੀ ਸੀ ਵੀ। ਤੇ ਬਾਕੀ ਦਾ ਬਾਕੀ ਸਮੇਂ ਦੀ ਗੱਲ ਆ, ਜਦੋਂ ਸਮਾਂ ਆਉਣਾ ਉਦਾਂ ਹੀ ਰੋਗ ਟੁੱਟਣਾ ਹਨਾ।
ਹੂੰ ਸਿਰੇ ਦੁਖੀ ਜਾਂਦਾ ਤਾ ਸਮਾਂ। ਬਿਲਕੁਲ, ਸਮੇਂ ਸਮੇਂ ਦੀ ਗੱਲ ਆ ਵੀ ਸਮੇਂ ਦੇ ਨਾਲ ਸਾਰਾ ਕੁਝ ਹਟ ਜਵੇ, ਠੀਕ ਹੋ ਜਵੇ।
ਸਾਡੇ ਇੱਕ ਡਾਕਟਰ ਆ ਜੀ ਸ਼ਰਮਾ ਇੱਥੇ ਚਮਕੌਰ ਦੇ, ਤਾਂ ਜਾਣਦੇ ਹੋਣੇ ਮਾਣੇ ਮਾਜਰੇ ਦੇ ਵੀ, ਉਹਨਾਂ ਨੇ ਮੰਮੀ ਨੂੰ ਇੱਕ ਐਕਸਰਸਾਈਜ਼ ਜੀ ਕਰਾਈ ਸੀ। ਪਹਿਲਾਂ ਅਸੀਂ ਬਹੁਤ ਡਾਕਟਰਾਂ ਕੋਲ ਚਲੇ ਗਏ ਸੀ, ਸਭ ਨੇ ਆਪਣੀ ਆਪਣੀ ਸਲਾਹ ਦਿੱਤੀ, ਫਿਰ ਉਹਨਾਂ ਨੇ ਨਾ ਥੋੜ੍ਹੀ ਜਿਹੀ ਇੱਕ ਐਕਸਰਸਾਈਜ਼, ਇਹਨਾਂ ਨੇ ਮਨਿੰਦਰ ਡੈਡੀ ਲੈ ਗਏ ਸੀ, ਉਹਨਾਂ ਨੇ ਐਕਸਰਸਾਈਜ਼ ਕਰੀ ਸੀ ਫੜ ਕੇ, ਕਿਉਂਕਿ ਉਹਨਾਂ ਨੇ ਬਾਹਰੋਂ ਪੜ੍ਹਾਈ ਕਰੀ ਹੋਈ ਹੈ, ਜ਼ਿਆਦਾ ਨੌਲੇਜ ਆ ਉਹਨਾਂ ਨੂੰ।
ਤੇ ਕਹੀ ਉਹ ਕਹਿਣੇ ਵਾਲੇ ਤਾਂ ਕਹਿਣਗੇ ਨੋਰਮਲ ਜਿਹਾ ਡਾਕਟਰ ਆ, ਛੋਟਾ ਜਿਹਾ ਡਾਕਟਰ ਆ, ਹਨਾ, ਏਦਾਂ ਕਹਿ ਦੇਣਗੇ ਨਾ ਚਮਕੌਰ ਦੇ ਆਰਾਮ ਦੀ।
ਗੱਲ ਆਰਾਮ ਦੀ ਹੋ ਜਾਂਦੀ ਆ।
ਉਹਨਾਂ ਨੇ ਥੋੜਾ ਜਿਹਾ ਮੰਮੀ ਨੂੰ ਨਾ ਗਰਦਨ ਨੂੰ ਐਕਸਰਸਾਈਜ਼ ਜੀ ਕਰਾਈ ਸੀ ਜਿੱਦਣ ਲੈ ਕੇ ਗਏ ਸੀ, ਜਦੋਂ ਮੰਮੀ ਨੂੰ ਦਰਦ ਬਹੁਤ ਸੀ। ਉਹ ਦਰਦ ਨਾਲ, ਕਿਉਂਕਿ ਮੇਰੀ ਮੰਮੀ ਦੀ ਇੱਕ ਲੇਖੇ ਦੀ ਜਾਨ ਬਚੀ ਹੈ, ਜਿੱਦਾਂ ਉਹਦੀ ਕੰਡੀਸ਼ਨ ਇੰਨੀ ਖਰਾਬ ਸੀ।
ਹੂੰ ਹੂੰ
ਤੇ ਹੁਣ ਮੇਰੀ ਮੰਮੀ ਬਿਲਕੁਲ ਠੀਕ ਆ, ਹੋ ਗਏ ਤਿੰਨ ਚਾਰ ਸਾਲ ਉਹਨਾਂ ਨੂੰ ਆਪਰੇਸ਼ਨ ਕਰਾਇਆ ਇਹਨੂੰ ਚੰਡੀਗੜ੍ਹ, ਤੇ ਹੁਣ ਬਿਲਕੁਲ ਠੀਕ ਆ। ਫਿਰ ਮੰਮੀ ਵੀ ਤਾਂ ਹੀ ਘਬਰਾਈ ਸੀ, ਮੈਨੂੰ ਵੀ ਐ ਟੈਨਸ਼ਨ ਹੋ ਗਈ ਹਨਾ ਵੀ ਚਲੋ।
ਉਹ ਡਾਕਟਰ ਨੇ ਜਿਹੜੀ ਐਕਸਰਸਾਈਜ਼ ਕਰਾਈ ਤੀ, ਫਿਰ ਉਹਨੇ ਨਾ ਦੋ ਕੁ ਮਿੰਟ ਐਕਸਰਸਾਈਜ਼ ਕਰਾ ਕੇ ਪਿੱਛੇ ਮਾਤਾ ਦੇ ਧੌਣ ਦੇ ਪਿੱਛੇ ਥੋੜ੍ਹਾ ਹਲਕਾ ਦੇ ਕੇ ਮੁੱਕਾ ਮਾਰਿਆ।
ਹਾਂ ਹਾਂ
ਫਿਰ ਜਦੋਂ ਮੁੱਕਾ ਮਾਰਿਆ, ਮਾਤਾ ਘਰ ਆਈ ਤਾਂ ਮਾਤਾ ਦੇ ਨਾ ਨਾਸਾਂ ਦੇ ਵਿੱਚੋਂ ਇੱਕ ਕੀੜਾ ਗਿਰਿਆ ਤਾ, ਹਨਾ, ਅੱਡੇ ਗੱਲ ਲੱਗ ਗਈ ਤੀ ਅੰਦਰ।
ਹਾਂ ਹਾਂ, ਹੱਡੀ ਗਲ ਗਈ ਤੀ। ਹਾਂ,
ਵਾ ਫਿਰ ਜਦੇ ਅਸੀਂ ਗੌਰ ਕਰੀ ਤੀ ਤੇ ਫਿਰ ਜਦੇ ਉਸੇ ਟਾਈਮ ਇਹਨਾਂ ਦਾ ਟ੍ਰੀਟਮੈਂਟ
ਸਾਂਗੇ ਦੇ ਵੀ ਲੈ ਗਏ ਸੀ ਤੇ ਅਸੀਂ ਪਟਿਆਲੇ ਵੀ ਲੈ ਗਏ ਸੀ। ਉਹਨਾਂ ਨੇ ਸਾਨੂੰ ਰੈਫਰ ਕਰਤਾ ਪੀਜੀਆਈ। ਉਹ ਕਹਿੰਦੇ ਵੀ ਦੇਖੋ, ਇਹਦਾ ਜ਼ਿਆਦਾ ਟਾਈਮ ਨਹੀਂ ਆਪਾਂ ਲੈ ਸਕਦੇ, ਹੋਊਗਾ ਇਹਦਾ ਆਪਰੇਸ਼ਨ ਹੈ ਵੀ, ਪਰ ਤੁਹਾਡਾ ਪੀਜੀਆਈ ਜਿੰਨੀ ਛੇਤੀ ਇਲਾਜ ਹੋਣਾ ਆ, ਸਾਨੂੰ ਲੱਗਣਾ ਟਾਈਮ।
ਹੂੰ
ਤੇ ਪ੍ਰਮਾਤਮਾ ਦੀ ਕਿਰਪਾ ਦੀ, ਬਾਕੀ ਭੈਣ ਭਾਈ ਦੀਆਂ ਅਰਦਾਸਾਂ ਨਾਲ ਨਾ ਮੰਮੀ ਦਾ ਇੱਕ ਮਹੀਨੇ ਦੇ ਅੰਦਰ ਅੰਦਰ ਉਹਨਾਂ ਨੇ ਆਪਰੇਸ਼ਨ ਕਰਤਾ। ਮੇਰੀ ਮੰਮੀ ਨੂੰ ਬਿਲਕੁਲ ਵੀ ਕੋਈ ਤਕਲੀਫ ਨਹੀਂ ਹੈਗੀ। ਉਹਦੇ ਬਾਅਦ ਲੋਕਡਾਊਨ ਹੋ ਗਿਆ, ਅਸੀਂ ਮੁੜ ਕੇ ਕਦੇ ਗਏ ਵੀ ਨਹੀਂ ਦਿਖਾਉਣ।
ਐਨ ਠੀਕ ਠਾਕ ਰਹੇ ਆ, ਬਿਲਕੁਲ ਐਨ ਠੀਕ ਠਾਕ ਰਹੇ।
ਮਹਾਰਾਜ ਤੋਂ ਡਰ ਕੇ ਕਹਿੰਦੇ ਕਦੇ ਅਸੀਂ ਦਿਖਾਉਣ ਨਹੀਂ ਗਏ। ਮੰਮੀ ਡਰ ਗਈ ਲੋਕਡਾਊਨ ਤੋਂ ਬਾਅਦ, ਕਹਿੰਦੀ ਮੈਂ ਤਾਂ ਜਾਣਾ ਹੀ ਨਹੀਂ। ਤੇ ਬਹੁਤ ਵਧੀਆ, ਨਾ ਕੋਈ ਸਿਰ ਦੁਖਿਆ ਮੁੜ ਕੇ, ਨਾ ਕੋਈ ਨਜ਼ਲਾ, ਕੁਛ ਨਹੀਂ, ਬਿਲਕੁਲ ਮੰਮੀ ਠੀਕ ਆ। ਤਾਂ ਕਰਕੇ ਮੈਨੂੰ ਟੈਨਸ਼ਨ ਹੋ ਗਈ, ਦੇਖੋ ਅਸੀਂ ਕਿਹੜੇ ਹਾਲਾਤਾਂ, ਚਲੋ ਅਸੀਂ ਤਾਂ ਹੁਣ ਬੜੇ ਹੋ ਗਏ ਤੇ ਵੀ ਸਾਡੇ ਥੋੜੀ ਜ਼ਿੰਮੇਵਾਰੀ ਮੰਮੀ ਚੱਕੀ ਗਈ।
ਹੂੰ
ਹੁਣ ਮੇਰੀ ਭੈਣ ਦੇ ਨਿਆਣੇ ਛੋਟੇ ਆ, ਵਿਆਹੁਣੇ ਵਾਲੇ ਵੀ ਜ਼ਿੰਮੇਵਾਰੀਆਂ ਬਹੁਤ ਪਈਆਂ ਨੇ।
ਬਹੁਤ ਪਈਆਂ ਨੇ।
ਮਾਂ ਬਾਪ ਦਾ ਹੋਣਾ ਜ਼ਰੂਰੀ ਜ਼ਿੰਦਗੀ 'ਚ ਬਹੁਤ ਆ।
ਤੇ ਬਿਲਕੁਲ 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 ਬਿਲਕੁਲ। ਤੇ ਇੱਕ ਅੱਜ ਮੈਂ ਕਰਨ ਲੱਗਿਆ ਪੁੰਨ ਦਾ ਕੰਮ ਹੈਗਾ ਜੀ ਇੱਦਾਂ, ਅੱਜ ਕਹਿੰਦੇ ਨੇ ਹੁੰਦੇ ਵੀ ਜਿਹਦੇ ਜਿਹਦੇ ਨਾ ਹੱਥੋਂ ਪ੍ਰਮਾਤਮਾ ਨੇ ਦਾਨ ਜਾਂ ਪੁੰਨ ਕਰਵਾਉਣਾ ਉਹ ਤੇ ਕਰਵਾ ਹੀ ਲੈਂਦਾ।
ਤੇ ਇੱਕ ਆਹ ਪੁੰਨ ਦਾ ਕੰਮ ਤੁਸੀਂ ਕਰਨ ਲੱਗੇ ਆ ਬਹੁਤ। ਅੰਗਦ ਕਹਿੰਦਾ ਮੇਰੀ ਗੱਲ ਕਰਾ ਦੋ।
ਜਿਹਨੇ ਦਾਨ ਲੈਣਾ, ਜਿਹਨੇ ਹਨਾ ਕੋਈ ਮੰਨ ਲਓ ਕੋਈ
ਜਿੰਨਾ ਕੁ ਤੁਸੀਂ ਕਰਿਆ ਹੁਣ ਤੱਕ, ਚਲੋ ਕੋਈ ਕਹਿ ਹੁਣ ਜਿਵੇਂ ਕਈ ਮੇਰੇ ਭੈਣ ਭਾਈ ਕਹਿਣਗੇ ਜਿਹੜੇ ਵੀ ਮਾਨਾ ਦਿਖਾਵਾ ਕਰਦਾ, ਦਿਖਾਵੇ ਦੀ ਕੋਈ ਗੱਲ ਨਹੀਂ। ਹੁਣ ਤੱਕ ਜਿੰਨਾ ਵੀ ਸਾਤੋਂ ਹੋਇਆ ਅਸੀਂ ਕਰਿਆ, ਤੇ ਪਰਮਾਤਮਾ ਇਹ ਚੀਜ਼ਾਂ ਦਾ ਪੜਦਾ ਹੀ ਰੱਖੇ ਵੀ ਜਿਹੜਾ ਅਸੀਂ ਕਰਨਾ ਦਾਨ ਪੁੰਨ ਅਸੀਂ ਸ਼ੋਅ ਨਾ ਕਰੀਏ। ਪਰ ਜੇ ਅੱਜ ਅਸੀਂ ਆਪਣੇ ਘਰ ਆਪਣੀ ਵਧੀਆ ਰੋਟੀ ਦੋ ਟਾਈਮ ਦੀ ਖਾ ਰਹੇ ਹਾਂ ਤਾਂ ਇਹਨਾਂ ਦੀਆਂ ਜਿੰਨੀ ਕੁ ਸੇਵਾ ਕਰੀਏ ਉਹਦੀ ਬਦੌਲਤ ਖਾ ਰਹੇ ਹਾਂ। ਇੱਥੇ ਤੱਕ ਆਏ ਤਾਂ ਉਹਨਾਂ ਦੀ ਬਦੌਲਤ ਹੀ ਆਏ ਹਾਂ।
ਗੱਲ ਹੁਣ ਤੁਹਾਨੂੰ ਸੱਚੀ ਗੱਲ ਦੱਸ ਦਿੰਦੇ ਆ ਜੀ। ਦੇਖੋ ਹਨਾ ਵੀ ਚਲੋ ਕਹਿੰਦੇ ਨੇ ਹੁੰਦੇ ਵੀ ਆਪਣੀ ਸੋਭਾ ਕਰਨੀ ਵੀ ਮਾੜੀ ਗੱਲ ਹੁੰਦੀ ਆ।
ਮਾੜੀ ਗੱਲ, ਹਾਂਜੀ ਹਾਂਜੀ।
ਸਾਡੇ ਇੱਥੇ ਜੀ ਚਾਰੇ ਪਾਸੇ ਤੁਹਾਨੂੰ ਦਿਖਾ ਦਿੰਦਾ ਮੈਂ ਜੰਗਲ ਏਰੀਆ, ਇੱਧਰ ਡੰਗਰ ਡੁੰਗਰ ਹੈ ਨਾ, ਪੰਛੀ ਅਵਾਰਾ ਕਾਫੀ ਫਿਰੀ ਜਾਂਦੇ ਆ।
ਅਵਾਰਾ ਵਿਚਾਰੇ ਦੁੱਧ ਪੀ ਕੇ ਲੋਕ ਛੱਡ ਦਿੰਦੇ ਨੇ।
ਹਾਂ, ਬਹੁਤ ਫਿਰਦੇ ਆ।
ਇਹ ਵੀ ਬੱਚਾ ਹੀ ਹੈ ਵਿਚਾਰਾ ਨਾਲੇ ਹਜੇ, ਇਹ ਕਿਹੜਾ ਬਹੁਤ ਬੜਾ ਹੈ।
ਇਹ ਵੀ ਬੱਚਾ ਹੀ ਆ। ਤੇ ਕਿਸੇ ਨੇ ਕਿਆ ਕਰਿਆ ਜੀ, ਇੱਕ ਵਾਰ ਪਹਿਲਾਂ ਤਾਂ ਗੈਂ ਦੇ ਕਿਸੇ ਨੇ ਟੱਕ ਲਾਤਾ, ਕਿਸੇ ਨੇ ਕੁਹਾੜਾ ਮਾਰਿਆ, ਉਹ ਗੈਂ ਦੇ ਅੰਦਰ ਪੈ ਗਏ ਵਿਚਾਰੇ ਦੇ ਢਿੱਡ 'ਚ ਕੀੜੇ ਹੈ।
ਕੀੜੇ, ਸਹੀ ਗੱਲ।
ਬਹੁਤ ਡੂੰਘਾ ਤਾ ਜੀ, ਘੱਟੋ ਘੱਟ ਮੇਰੇ ਹਿਸਾਬ ਦੇ ਨਾਲ ਉਹ ਚਾਰ ਉਂਗਲ ਵਿੱਚ ਨੂੰ ਡੂੰਘਾ ਤਾ।
ਹਾਂ,
ਤੇ ਭਾਈ ਕਿਆ ਕਰਿਆ ਮੈਂ ਵੀ ਜਿੱਦਾਂ ਪ੍ਰਮਾਤਮਾ ਨੇ ਤੁਹਾਨੂੰ ਦੱਸਿਆ ਵੀ ਸੇਵਾ ਜਿੱਤੋਂ ਲੈਣੀ ਉਹ ਤਾਂ ਲੈ ਲੈਣੀ।
ਲੈ ਲੈਣੀ ਆ, ਦੁਨੀਆ ਫਿਰਦੀ ਹੈ ਨਹੀਂ।
ਇਹ ਉੱਧਰ ਰੈਸਟ ਹਾਊਸ ਆਈ ਸਾਡੇ ਉੱਧਰ ਨਹਿਰ ਮਹਿਕਮਾ, ਗੈਂ ਖੜੀ ਹੁੰਦੀ ਤੀ ਉਹ ਪਿਲਕਣ ਦੇ ਥੱਲੇ ਪਰਲੀ ਸਾਈਡ, ਕਿਉਂਕਿ ਉਹਦੇ ਸਮੈਲ ਬਹੁਤ ਮਾਰ ਲੱਗ ਗਈ ਤੀ।
ਉਹਨੇ ਪੱਕਾ ਹੀ ਖੜਨਾ ਉੱਥੇ। ਹਾਂ,
ਤੇ ਫਿਰ ਮੈਂ ਕਿਆ ਕਰਿਆ ਜੀ, ਮੈਂ ਫੜ ਲਈ, ਫੜ ਕੇ ਅਸੀਂ ਇੱਥੇ ਬੰਨ੍ਹ ਲਈ।
ਬੰਨ ਕੇ ਜੀ ਉਹਨੂੰ ਚੰਗੀ ਤਰ੍ਹਾਂ ਮੈਂ ਉਹਦਾ ਟਰੀਟਮੈਂਟ ਕਰਿਆ। ਮੈਨੂੰ ਇਹ ਵੀ ਗਾਲਾਂ ਕੱਢਦੇ ਹੁੰਦੇ ਤੇ ਵੀ ਤੈਂ ਲਿਆਂਦੀ ਇੰਨੀ ਸਮੈਲ ਮਾਰਦੀ ਆ, ਹੈ ਤੂੰ ਭੁੱਖੀ ਮਾਰਨਾ ਇਹਨੂੰ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਜਿਹੜਾ ਇਹਦੇ ਕਰਮਾਂ ਦਾ ਜੋ ਇਹਨੇ ਬੀਜਿਆ ਉਹਨੂੰ ਮਿਲ ਗਿਆ, ਪਰ ਆਪਣੇ ਕਰਮਾਂ ਦੇ ਵਿੱਚ ਇਹਦੀ ਸੇਵਾ ਲਿਖੀ ਆਪਾਂ ਨੇ ਕਰਨੀ ਆ, ਵੀ ਜਿੰਨੀ ਕੋਈ ਆਪਾਂ ਨੇ ਕਰਨੀ ਜ਼ਰੂਰ ਆ। ਮੈਂ ਤਾਂ
ਨਹੀਂ, ਸੇਵਾ ਦੇ ਨਾਲ ਨਾਲ ਸਾਨੂੰ ਫਲ ਵੀ ਮਿਲਣਾ ਸੀ, ਪਰ ਅਸੀਂ ਨਹੀਂ ਗੌਰਿਆ।
ਤੁਹਾਨੂੰ ਦੱਸਦੇ ਆ ਜੀ ਅਸੀਂ ਨਾਲ ਦੀ ਨਾਲ ਕਿਆ ਹੋਇਆ।
ਹਾਂ
ਉਸ ਤੋਂ ਬਾਅਦ ਦੇ ਵਿੱਚ ਜੀ ਚਲੋ ਪੰਦਰਾਂ ਵੀਹ ਦਿਨ ਮੈਂ ਉਹਦੇ ਪੱਟੀਆਂ ਕਰੀਆਂ ਵਿਚਾਰੀ ਦੇ, ਐਡੇ ਐਡੇ ਲੰਬੇ ਪੂੰਛ ਵਾਲੇ ਕੀੜੇ ਪੈ ਗਏ, ਔਰ ਕੀੜੇ ਵੀ ਐ ਨਿਕਲ ਇੰਨੇ ਨਿਕਲਦੇ ਤੇ ਇੰਨੇ ਹੈ। ਜਿਹੜਾ ਵੀ ਉਹਦੇ ਕੋਲ ਜਾਂਦਾ ਤਾਂ ਮੈਨੂੰ ਗਾਲਾਂ ਹੀ ਕੱਢਦਾ ਵੀ ਤੈਂ ਕਿਆ ਬੰਨਿਆ ਹੋਇਆ। ਪਰ ਨਹੀਂ, ਮੈਨੂੰ ਐਂ ਤਾਂ ਵੀ ਸਾਡੇ ਲੇਖੇ ਦੇ ਨਾਲ ਕਿਸੇ ਦਾ ਭਲਾ ਹੋ ਜਾਵੇ। ਚਲੋ ਪਰਮਾਤਮਾ ਨੇ ਭਲਾ ਵੀ ਕਰਤਾ, ਐਨ ਠੀਕ ਵੀ ਹੋ ਗਈ ਗੈ। ਜਦੋਂ ਠੀਕ ਹੋ ਗਿਆ, ਐਨ ਜ਼ਖਮ ਵੀ ਭਰ ਗਿਆ ਉਹਦਾ, ਮੈਂ ਫਿਰ ਉਹ ਖੁੱਲੀ ਛੱਡਤੀ ਵੀ ਲੈ ਭਾਈ, ਕਿਉਂਕਿ ਮੈਂ ਬੰਨ ਕੇ ਵੀ ਕਿਆ ਕਰਨਾ ਤਾਂ ਵਿਚਾਰੇ ਕੱਖ ਕੰਡਾ ਸਾਡੇ ਕੋਲ ਪਹਿਲਾਂ ਹੀ ਨਹੀਂ ਸੀ। ਮੈਂ ਬਾਹਰ ਤੇ ਮਾੜਾ ਮੋਟਾ ਲੈ ਕੇ ਆਉਂਦਾ ਤਾਂ ਮੁੱਲ ਵਿਚਾਰੇ ਨੂੰ ਲਿਆ ਕੇ ਪਾ ਦਿੰਦਾ ਤਾਂ ਵੀ ਚੱਲ ਖੜੀ ਰਹੇ।
ਹਾਂ, ਵੀ ਖੜੀ ਰਹੇ, ਖੜੀ ਰਹੇ।
ਮੈਂ ਛੱਡਤੀ। ਪਰ ਐਂ ਦੇਖ ਲਓ ਵੀ ਜਿਵੇਂ ਨਾ ਅੱਜ ਦੇ ਟਾਈਮ ਦੇ ਵਿੱਚ ਇਨਸਾਨ ਨਾਲੋਂ ਵਫਾਦਾਰ ਜਾਨਵਰ ਆ, ਉਹਨੇ ਮੇਰਾ ਖਹਿੜਾ ਹੀ ਨਹੀਂ ਛੱਡਿਆ ਗਏ ਨੇ।
ਹੂੰ
ਉਹ ਜਾਂਦੀ ਉਹ ਨਹੀਂ ਤੀ, ਉੱਥੇ ਹੀ ਬੈਠੀ ਰਹਿੰਦੀ ਤੀ ਜੀ ਸਾਡੇ ਕੋਲੇ। ਉਹਨੇ ਕੱਖ ਖਾਣੇ ਆ ਕੇ ਉੱਥੇ ਬਹਿ ਜਾਣਾ। ਇੱਕ ਦਿਨ ਉਹ ਨਿੰਮ ਬੈ ਨਿੰਮ ਆ ਜੀ ਉਹ ਉੱਧਰ, ਉਹ ਜਿਹੜਾ ਸਾਹਮਣੇ ਖੰਭਾ ਦੇਖਦਾ, ਖੰਭੇ ਦੇ ਨਾਲ ਨਿੰਮ ਆ, ਉੱਥੇ ਜਾ ਕੇ ਬਹਿ ਗਈ। ਕਿਸੇ ਬੰਦਿਆਂ ਨੇ ਕਿਆ ਕਰਿਆ, ਬਸੀ ਆ ਪਿੰਡ ਸਾਡੇ, ਆ ਕੇ ਡਾਕਟਰਾਂ ਨੂੰ ਨਾਲ ਲਿਆਇਆ ਭਾਈ, ਉਹਨੇ ਆ ਕੇ ਚੈੱਕਅਪ ਕਰਾਇਆ ਤੇ ਉਹ ਗਾਂ ਜੀ ਚਾਰ ਪੰਜ ਮਹੀਨਿਆਂ ਦੀ ਗੱਭਣ ਵੀ ਤੀ ਹੈ।
ਹੂੰ ਲੈ ਗਏ ਉਹ।
ਚਲੋ ਲੈ ਗਏ। ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ, ਮੈਂ ਬਾਈ ਲੈ ਜਾਓ ਪਰ ਛੱਡਿਓ ਨਾ, ਵੀ ਵਿਚਾਰੀ ਬੜੀ ਔਖੀ ਪਾਲੀ ਹੈ ਨਾ, ਦੁੱਧ ਪੀ ਕੇ ਨਾ ਛੱਡਿਓ।
ਦੁੱਧ ਪੀ ਕੇ ਨਾ ਛੱਡਿਓ, ਹਾਂ।
ਉਹ ਕਹਿੰਦਾ ਬਾਈ ਨਹੀਂ। ਪਰ ਉਹ ਗਏ ਅੱਜ ਉਹ ਪੰਜਾਹ ਹਜ਼ਾਰ ਤੋਂ ਘੱਟ ਨਹੀਂ। ਪਰ ਜੀ ਤੋਂ ਸੇਵਾ ਲੈਣੀ ਆ, ਪ੍ਰਮਾਤਮਾ ਨੇ ਸੇਵਾ ਉਹ ਤੋਂ ਲੈਣੀ ਆ, ਜਿਹਨੂੰ ਫਲ ਦੇਣਾ ਉਹਨੂੰ ਦੇ ਦੇਣਾ, ਠੀਕ ਹੈ ਨਾ।
ਜਿਹਨੂੰ ਫਲ ਦੇਣਾ। ਹੂੰ
ਤੇ ਇੱਕ ਵਾਰ ਸਾਡੇ ਪਾਸ ਗਏ ਹੋਰ ਵੀ ਆਈ, ਉਹਦੀ ਵਿਚਾਰੀ ਦੇ ਕੀੜੇ ਪਾਏ ਹੋਏ ਕਿਸੇ ਨੇ ਮਾਰ ਕੇ ਤਿੱਖਾ ਬਰਛਾ ਜਾ ਬਹੁਤ। ਮਤਲਬ ਕਹਿਣ ਦਾ ਮਤਲਬ ਮੈਂ ਹੱਥ ਬੰਨ੍ਹ ਕੇ ਬੇਨਤੀ ਸਾਰੇ ਭਰਾਵਾਂ ਨੂੰ, ਕਿਸਾਨਾਂ ਨੂੰ, ਜਿਹੜੇ ਛੋਟੇ ਚਾਹੇ ਬੜੇ, ਦੇਖੋ ਕੋਈ ਕਿਸੇ ਦਾ ਭੁੱਖਾ ਨਹੀਂ ਹੁੰਦਾ, ਦਿੱਤਿਆ ਕਿਸੇ ਨੇ ਰੱਜਣਾ ਨਹੀਂ ਹੁੰਦਾ, ਰਜਾਉਣ ਵਾਲਾ ਉਹ ਪਰਮਾਤਮਾ ਹੈ।
ਹੂੰ ਬਰਕਤ ਦਿੰਦਾ ਮਾਲਕ, ਜੇ ਖਾਂਦੇ ਵੀ, ਜੇ ਇੱਕ ਖੂੰਜਾ ਖਾ ਜਾਣਗੇ ਦੋ ਚ ਬਰਕਤ ਦਿੰਦਾ ਉਹ।
ਹਾਂ, ਪਰਮਾਤਮਾ ਰਜਾਉਣ ਵਾਲਾ, ਪਰਮਾਤਮਾ ਹੀ ਦੇਣ ਵਾਲਾ।
ਹੂੰ
ਵੀ ਜੇ ਕਿਸੇ ਦੇ ਡੰਗਰ ਵੜ ਵੀ ਜਾਂਦਾ ਤਾਂ ਮਾੜਾ ਮੋਟਾ ਡੰਡੇ ਸੋਟੇ ਨਾਲ ਹੱਕ ਦੇ, ਹਨਾ। ਵੀ ਦੇਖੋ ਇਹਨਾਂ ਦੇ ਕਿਹੜੇ ਕੋਈ ਖਾਦਾ ਵਿਚਾਰਿਆਂ ਦਾ ਵਿਗੜਨਾ, ਕੋਈ ਤਿੱਖਾ ਵਾਰ ਨਾ ਕਰੋ।
ਤਿੱਖਾ ਵਾਰ ਨਾ ਕਰੋ, ਤਿੱਖਾ ਵਾਰ।
ਤੇ ਅੱਜ ਵਿਚਾਰਾ ਸਵੇਰੇ ਜਦ ਮੈਂ ਪਾਣੀ ਲੱਗੇ ਹੋਏ ਤੇ ਲਾਉਣਾ ਸੀ ਕਿਆਰੀਆਂ ਨੂੰ, ਇਹ ਥੋੜ੍ਹਾ ਜਿਹਾ ਰਹਿੰਦਾ ਤਾਂ ਹਾਲੇ ਕੰਮ ਇਹਦਾ, ਥੋੜ੍ਹਾ ਜਿਹਾ ਗਿੱਲਾ ਜਿਹਾ ਕਰਕੇ ਇਹਨਾਂ ਦਾ ਬੀਜਣਾ ਤਾਂ ਸੀ, ਤਾਂ ਕਰਕੇ ਵੀ ਹਾਲੇ ਸੁੱਕੀ ਮਿੱਸੀ ਮੀਂਹ ਤਾਂ ਚਲੋ ਪੈ ਲਿਆ ਤਾਂ ਕੱਲ੍ਹ, ਪਰ ਥੋੜ੍ਹਾ ਜਿਹਾ ਹੈਗਾ ਤਾਂ ਕੰਮ ਹੋਣੇ ਵਾਲਾ। ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਮੈਂ ਲੱਗਿਆ ਤਾਂ ਮੈਂ ਫਿਰ ਇਹ ਵਿਚਾਰਾ ਬੱਚਾ ਆ ਗਿਆ ਮੇਰੇ ਪਾਸ, ਚੱਲ ਮੈਂ ਕਿਹਾ ਵੀ ਚੱਲ ਪਾਣੀ ਪਿਲਾ ਦਿੰਦਾ ਵਿਚਾਰੇ ਨੂੰ। ਜਦੋਂ ਮੈਂ ਪਾਣੀ ਪਿਲਾਉਣ ਵਾਸਤੇ ਗਿਆ
ਮੈਨੂੰ ਤੇ ਕਈ ਦਿਨ ਦੇ ਫਿਰਦਾ ਇਹ, ਇਹਦੇ ਪਰ ਕੀੜੇ ਨਹੀਂ ਤੀ ਜ਼ਿਆਦਾ ਹੈਗੇ।
ਤਾਂ ਮੈਨੂੰ ਦੱਸਿਆ
ਮੈਂ ਉਦੋਂ ਤੁਹਾਨੂੰ ਦੱਸਿਆ, ਮੈਂ ਉੱਥੇ ਤੁਸੀਂ ਗੱਲਾਂ 'ਚ ਭੁੱਲ ਗਏ, ਉੱਥੇ ਖੂਨ ਗਿਰਿਆ ਸੀ ਬਹੁਤ। ਮੰਮੀ ਕਹਿੰਦੀ ਵੀ ਕੁੱਤੀ ਆਉਂਦੀ ਵੀ ਚੱਟਦੀ ਆ ਖੂਨ, ਵੀ ਕੀ ਨਾ ਜਿਹੜੇ ਜਾਨਵਰ ਨੇ ਗਿਰਿਆ ਸੀ। ਕੁੱਤੀ ਦਾ ਬਹੁਤ ਦੇਖਿਆ, ਪਰ ਕੁੱਤੀ ਦਾ ਤਾਂ ਕੋਈ ਜ਼ਖਮ ਹੈ ਨਹੀਂ ਸੀ। ਫਿਰ ਇਹ ਲੰਘ ਲਿਆ ਪੂਰੇ ਤੋਂ।
ਹੂੰ
ਫਿਰ ਹੁਣ ਅੱਜ ਫੇਰ ਆਇਆ ਘੁੰਮਦਾ ਘੁੰਮਦਾ। ਅੱਜ ਤਾਂ ਹੁਣ ਇਹਦੇ ਕੀੜੇ ਪੈ ਗਏ ਨਾ, ਕਾਫੀ ਦਿਨਾਂ ਕਰਕੇ ਕੀੜੇ ਪੈ ਗਏ।
ਅੱਛਾ, ਮੈਨੂੰ ਨਹੀਂ ਤਾਂ ਪਤਾ। ਤੇ ਭਾਈ ਜਦ ਮੈਂ ਪਾਣੀ ਪਿਲਾਇਆ, ਜਦ ਮੈਂ ਦੇਖੀ ਚਰਨਜੀਤ ਦੀ ਲੱਤ, ਓਹੋ, ਨਿਆਣਾ ਨਾਲੇ ਬੇਜਵਾਨ।
ਨਾ ਨਿਆਣਾ ਹੈ ਕਿਹੜਾ ਉਹ ਬੇਜ਼ਬਾਨ ਨਿਆਣਾ।
ਮੈਂ ਭਾਈ ਉਸੇ ਟਾਈਮ ਇਹਨੂੰ ਫੜ ਲਿਆ, ਫੜ ਕੇ ਮੈਂ ਕਿਹਾ ਵੀ ਚੱਲ ਜਿੱਦਾਂ ਪਰਮਾਤਮਾ ਨੇ ਲਿਖਿਆ ਨਾ, ਆਪਣੇ ਸੇਵਾ ਲਿਖੀ ਆ ਦਾਨ ਪੁੰਨ ਦੀ, ਉਹ ਆਪਾਂ ਨੇ ਕਰਨੀ ਆ।
ਹਾਂ ਹਾਂ, ਕਰਨਾ ਚਾਹੀਦਾ।
ਤਾਂ ਤੁਹਾਨੂੰ ਪਹਿਲਾਂ ਦਿਖਾ ਦਈਏ ਆਪਾਂ ਵੀ ਕਿੰਨੇ ਕੁ ਲੋਕਾਂ ਨੇ ਵਿਚਾਰੇ ਦੇ ਸੱਟ ਮਾਰੀ। ਹੱਥ ਬੰਨ ਕੇ ਬੇਨਤੀ, ਮਾੜਾ ਮੋਟਾ ਡੰਡੇ ਨਾਲ ਇਹਨਾਂ ਨੂੰ ਘੱਲ ਦਿਆ ਕਰੋ, ਬੱਚਿਆਂ ਵਰਗੇ ਆ।
ਬੱਚੇ ਆਪਣੇ ਬੱਚਿਆਂ ਵਰਗੇ ਨੇ,
ਜਾਨਵਰ ਆ, ਜੇ ਜਾਨਵਰ ਇਹ ਆ, ਜੇ ਅਸੀਂ ਵੀ ਇਹਨਾਂ ਦੇ ਵਰਗੇ ਹੋ ਕੇ ਕੁੱਟਣ ਮਾਰ ਲੱਗ ਗਏ ਤਾਂ ਇਹਨਾਂ ਦੇ ਔਰ ਮੇਰੇ ਤੇਰੇ ਵਿੱਚ ਕੋਈ ਫਰਕ ਨਹੀਂ ਰਹਿਣਾ, ਹਨਾ।
ਫਰਕ ਨਹੀਂ ਰਹਿਣਾ।
ਬੇਨਤੀ ਆ ਜੀ ਸਾਰਿਆਂ ਨੂੰ ਵੀ ਇੱਦਾਂ ਦਾ ਜ਼ੁਲਮ ਨਾ ਕਮਾਇਆ ਕਰੋ, ਹਨਾ ਜੀ। ਜੇ ਕਿਸੇ ਨੂੰ ਕੁਝ ਦੇ ਨਹੀਂ ਨਾ ਹੁੰਦਾ ਤਾਂ ਸਾਡਾ ਅਧਿਕਾਰ ਬਣਦਾ ਵੀ ਅਸੀਂ ਉਹਨੂੰ ਕੁੱਟੀਏ ਜਾਂ ਗਾਲਾਂ ਕੱਢੀਏ, ਇਹ ਵੀ ਸਾਡਾ ਅਧਿਕਾਰ ਬਣਦਾ ਨਹੀਂ। ਠੀਕ ਹੈ ਜੀ, ਬੇਨਤੀ ਹੈ ਸਾਰਿਆਂ ਨੂੰ। ਤੇ ਤੁਹਾਨੂੰ ਮੈਂ ਦਿਖਾਉਣਾ ਵਿਚਾਰੇ ਦੇ ਹਾਲਾਤ ਕਿਆ ਕਰੇ ਹੋਏ ਆ। ਬਸ ਇਹਨੇ ਕਿਆ ਵਿਚਾਰੇ ਨੇ ਕਿੰਨਾ ਕੁ ਖਾ ਲੈਣਾ, ਕਿੰਨਾ ਕੁ ਪੀ ਲੈਣਾ। ਆਹ ਸੱਟ ਵੱਜੀ ਹੋਈ ਹੈ ਇਹਦੇ, ਕੀੜੇ ਵਿਚਾਰੇ ਦੇ ਪੈ ਗਏ। ਤੇ ਹੁਣ ਲੱਗੇ ਆਪਾਂ ਇਹਦਾ ਮਾੜਾ ਮੋਟਾ ਜਿਹੜਾ ਟ੍ਰੀਟਮੈਂਟ ਕਰਨਾ, ਤੇ ਕੀੜੇ ਵੀ ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ ਨਿਕਲਦੇ, ਸ਼ਾਇਦ ਤੁਹਾਨੂੰ ਦਿਖਦੇ ਹੋਣੇ ਉਹ ਚਿੱਟੇ ਚਿੱਟੇ ਜੇ, ਇਹ ਉਹ ਕਰਦੇ ਆ ਜੀ ਚਿੱਟੇ ਚਿੱਟੇ। ਤੇ ਹੁਣ ਜਿਹੜਾ ਇਹਦਾ ਟ੍ਰੀਟਮੈਂਟ ਹੈਗਾ ਜੀ ਅਗਲਾ ਐਦਾਂ ਇਹਦੇ ਲਾਉਣੀ ਆ ਜੀ ਆਪਾਂ ਨੇ ਹੁਣ ਫਰਨੈਲ ਕੁੱਟ ਕੇ ਔਰ ਵਿੱਚ ਪਾਉਣਾ ਜੀ ਇਹਦੇ ਆਪਾਂ ਨੇ ਸਰ੍ਹੋਂ ਦਾ ਤੇਲ, ਤਾਂ ਕਿ ਜੋ ਫਰਨੈਲ ਵੀ ਕਹਿੰਦੇ ਇਕੱਲੀ ਕੰਮ ਨਹੀਂ ਕਰਦੀ, ਸਰ੍ਹੋਂ ਦਾ ਤੇਲ ਪਾ ਕੇ ਜ਼ਿਆਦਾ ਕੰਮ ਕਰਦੀ ਹੈ ਜ਼ਖਮ ਦੇ ਉੱਪਰ। ਵਿਚਾਰਾ ਆਰਾਮ ਨਾਲ ਬੈਠਾ। ਤੇ ਆਹ ਲਿਆਂਦੀ ਹੋਈ ਹੈ ਜੀ ਆਪਾਂ ਨੇ ਫਰਨੈਲ, ਆ ਪਿਆ ਸਰ੍ਹੋਂ ਦਾ ਤੇਲ ਤੇ ਆਹ ਹੈਗੀ ਫਰਨੈਲ। ਫਰਨੈਲ ਨੂੰ ਕੁੱਟ ਕੇ ਆਪਾਂ ਐਨ ਚੰਗੀ ਤਰ੍ਹਾਂ ਇਹਦੇ ਲਾਵਾਂਗੇ। ਸਾਰੀ ਲਾ ਦੇਵਾਂ,
ਅੱਧੀ ਕੱਢ ਲਓ, ਦੋ ਵਾਰ ਲੱਗ ਜੂ, ਫੇਰ ਕੁੱਟ ਲਿਓ। ਫਿਰ ਜੇ ਨਾ ਆਇਆ ਮੁੜ ਕੇ ਫਿਰ ਅਹ, ਕੁੱਟੀ ਹੋਈ ਬੇਕਾਰ ਜਾਣੀ ਆ, ਉਹਦਾ ਕੱਪੜੇ ਕੁੱਪੜੇ 'ਚ ਗਿਰ ਜਾਂਦੀਆਂ ਨੇ ਗੋਲੀਆਂ। ਆ ਰੱਖ ਲਓ।
ਚੰਗੀ ਤਰ੍ਹਾਂ ਇਹਨੂੰ ਕੁੱਟ ਕੇ ਲਾ ਲੈਣੀ ਆਪਾਂ ਨੇ। ਮੇਰੇ ਪਾਸ ਦਵਾਈ ਪਈ ਹੁੰਦੀ ਸੀ ਅੱਗੇ, ਉਹ ਐਡੀ ਬੋਤਲ ਰੱਖੀ ਹੋਈ ਸੀ ਮੈਂ, ਉਹਦੇ ਵਿੱਚ ਬਸ ਆਹੀ ਸਪਰੇਅ ਨਹੀਂ ਹੁੰਦੀ ਹੈ ਕੀੜੇ ਕੂੜਿਆਂ ਵਾਸਤੇ, ਜ਼ਖਮ ਵਾਸਤੇ।
ਉਹ ਪਤਾ ਕਾਤੇ ਮਨਿੰਦਰ ਡੈਡੀ ਨਹੀਂ ਸਿੱਟੀ ਨਹੀਂ ਮੈਂ ਪਈ ਤਾਂ ਹੁਣੇ ਕਿਤੇ, ਮੈਂ ਮਨਿੰਦਰ ਤੋਂ ਡਰਦੀ ਰੱਖ ਦਿੰਨੀ ਆ, ਕਿਉਂਕਿ ਨਿਆਣਾ ਹੈ, ਨਿਆਣੇ ਨੂੰ ਉਹਦਾ ਉਹਨਾਂ ਪਰ ਨਾ ਜਿਹੜੀ ਸਪਰੇਅ ਜੀ ਹੁੰਦੀ ਜਿੱਦਾਂ ਉਹਦਾ ਫਰੈਸ਼ਰ ਜਿਹਾ ਵੱਜਦਾ, ਨਿਆਣੇ ਨੂੰ ਹੁੰਦਾ ਖੇਲਣ ਦੀ ਚੀਜ਼ ਆ, ਮੈਂ ਉਹ ਤੋਂ ਡਰਦੀ ਰੱਖ ਦਿੰਨੀ ਹੁੰਦੀ ਆ ਚੱਕ ਕੇ ਪਾਸੇ।
ਇਹ ਪਤਾ ਨਹੀਂ ਇਹਨਾਂ ਨੇ ਕਿੱਥੇ ਰੱਖਤੀ ਜੀ।
ਨਿਆਣੇ ਨੂੰ ਥੋੜੀ ਚੀਜ਼ਾਂ ਦਾ ਪਤਾ ਹੁੰਦਾ। ਕਿਆ ਹੈ ਉਰੇ ਨੂੰ ਲਿਆਇਓ।
ਤੇ ਆ
ਮੰਮੀ ਪਤਾ ਨੀ ਸ਼ੀਸ਼ੀ ਦਿਖਾਉਂਦੇ, ਕਹਿੰਦੀ ਇਹ ਤਾਂ ਨਹੀਂ ਹੈਗੀ। ਫਰਨੈਲ ਤਾਂ ਪਰ ਸਭ ਤੋਂ ਵਧੀਆ ਚੀਜ਼ ਆ।
ਫਰਨੈਲ ਵਰਗੀ ਤਾਂ ਭਲਾ ਚੀਜ਼ ਨਹੀਂ ਕੋਈ, ਉਹ ਵੀ ਬਹੁਤ ਵਧੀਆ ਚੀਜ਼ ਆ।
ਹਾਂ,
ਲੈ ਲੈ, ਉਹ ਤਾਂ ਨਾਲ ਨਾਲ ਚੱਕੀ ਦੇ
ਤੁਸੀਂ ਕੁੱਟ ਲਓ ਪਹਿਲਾਂ, ਫਿਰ ਦਿਖਾਉਣੇ। ਹਾਂਜੀ,
ਆ ਪਾ ਲਿਆ ਆਪਾਂ ਨੇ ਸਰੋਂ ਦਾ ਤੇਲ
ਢੱਕਣ ਲਾ ਦੋ ਪਹਿਲਾਂ, ਡੁੱਲ ਨਾ ਜਾਵੇ।
ਤੇ ਇਹਦੇ ਵਿੱਚ ਪਾਣੀ,
ਮਤਲਬ ਬੜਾ ਸਿੱਟ ਕੇ ਨਾ ਵਿੱਚ ਸਾਰੀ ਢੇਰੀ ਕਰਕੇ ਟੱਕੇ ਨਾਲ ਹਿਲਾ ਲਿਓ ਚੰਗੀ ਤਰ੍ਹਾਂ ਵੀ ਮ- ਅਹ ਘੁਲ ਜਵੇ।
ਹਾਂ ਘੁਲ ਜੂਗੀ।
ਆਹ ਜਿਹੜੀ ਫਰਨੈਲ ਆ ਨਾ ਚਰਨਜੀਤ, ਖੜੀ ਵੀ ਰਹਿੰਦੀ ਆ ਤੇ ਇਹਨੇ ਐ ਦੇਖ ਲਾ ਅੰਦਰ ਜੇ ਇੱਕ ਵਾਰ ਚਲੇਗੀ ਕੀੜਿਆਂ ਦੇ ਉੱਥੇ ਜ਼ਖਮ ਪਰ, ਸਾਰੇ ਕੀੜੇ ਬਾਹਰ।
ਇਹ ਤੇਲ ਨਾਲ ਖੜੀ ਰਹਿੰਦੀ ਆ ਇਹ। ਹਾਂ, ਚਲੋ ਵਧੀਆ, ਹੱਲ ਹੋ ਜਾਵੇ ਵਿਚਾਰੇ ਦਾ।
ਹਾਂ, ਅਰਦਾਸ ਕਰਿਓ ਵੀ ਵਿਚਾਰਾ ਇਹ ਠੀਕ ਹੋ ਜਵੇ, ਹਨਾ।
ਹਾਂ,
ਵੀ ਚਲੋ ਕਿਸੇ ਦਾ ਖਾਂਦਾ ਤਾਂ ਹੈ ਨਹੀਂ,
ਨਹੀਂ ਮੈਨੂੰ ਜਿਹੜੇ ਇਹਨਾਂ ਨੂੰ ਕਾਹਤੇ ਛੱਡ ਦਿੰਦੇ ਵਿਚਾਰਿਆਂ ਨੂੰ, ਇਹਨਾਂ ਨੇ ਕਿੰਨੇ ਕੁ ਕੱਖ ਖਾਣੇ।
ਬੱਚਾ ਹੈ।
ਬੱਚਾ ਵੀ ਗੱਲ ਕਰ।
ਇੱਕ ਗੱਲ ਦੇਖੀ ਆ ਵੀ ਜਦੋਂ ਤਾਂ ਪੁੱਤ ਹੋ ਜਾਂਦਾ ਆਪਾਂ ਕਿੰਨੀ ਖੁਸ਼ੀ ਮਨਾਉਂਦੇ ਆ, ਜਦੋਂ ਧੀ ਹੋ ਜਾਂਦੀ ਆ ਵੀ ਆਪਾਂ ਕਈ ਬਹੁਤ ਆਹਵੇ ਹੈਗੇ ਵੀ, ਐ ਨਹੀਂ ਕਹਿੰਦਾ ਮੈਂ ਸਾਰਿਆਂ ਨੂੰ, ਕਈ ਇਹੋ ਜਿਹੇ ਵੀ ਜਿਹੜੇ ਧੀ ਜੰਮਣ ਤੇ ਬਹੁਤ ਖੁਸ਼ੀ ਵੀ ਕਰਦੇ ਆ, ਠੀਕ ਆ।
ਹਾਂ ਹਾਂ, ਡੰਗਰ। ਹਾਂ, ਸਮਾਂ ਆ ਗਿਆ ਮੁੜ ਕੇ, ਵੈਲਿਊ ਪਤਾ ਲੱਗ ਗਈ ਲੋਕਾਂ ਨੂੰ।
ਤੇ ਸਮਾਂ
ਜਿਹਨਾਂ ਧੀਆਂ ਪੁੱਛਦੀਆਂ ਕੋਈ ਨੀ ਪੁੱਛਦਾ।
ਬਾਈ ਦੇਖ ਚਰਨਜੀਤ, ਜਿਨ੍ਹਾਂ ਦੇ ਧੀਆਂ ਨੂੰ ਵੀ ਤਰਸਦੇ ਆ, ਪੁੱਤਾਂ ਨੂੰ ਵੀ ਤਰਸਦੇ ਆ, ਉਹਨਾਂ ਨੂੰ ਪੁੱਛ ਕੇ ਦੇਖ ਵੀ ਔਲਾਦ ਦਾ ਔਲਾਦ ਦਾ ਦੁੱਖ ਔਰ ਸੁੱਖ ਕਿੰਨਾ ਚਾਹੀਦਾ।
ਹੂੰ, ਸਹੀ ਹੈ। ਸਭ ਨੂੰ ਪਰਮਾਤਮਾ ਸਭ ਦੀ ਕੁੱਖ ਨੂੰ ਹਰੀ ਕਰੇ, ਸਭ ਨੂੰ ਇੱਕ ਧੀ ਪੁੱਤ ਦਾ ਜ਼ਰੂਰ ਚਾਹੀਦਾ ਹੀ ਚਾਹੀਦਾ।
ਹਾਂ ਦੇਰ ਬਿਲਕੁਲ ਦੁੱਧ ਔਰ ਪੁੱਤ
ਚਾਹੇ ਦੁਸ਼ਮਣ ਆ ਚਾਹੇ ਬੈਰੀ ਆ, ਕੋਈ ਵੀ ਆ, ਇੱਕ ਇੱਕ ਜੀ ਤਾਂ ਜ਼ਰੂਰ ਚਾਹੀਦਾ ਮਨਿੰਦਰ ਡੈਡੀ।
ਚਾਹੀਦਾ।
ਹਾਂ,
ਉਹਨੂੰ ਹੁਣ ਮੈਂ ਦਿਖਾਊਂਗਾ ਜੀ ਆਹ ਦਵਾਈ ਪਾ ਕੇ ਇਹਦੇ ਕੀੜੇ ਕਿਹੜੇ ਹਿਸਾਬ ਨਾਲ ਬਾਹਰ ਨਿਕਲਣੇ ਆ,
ਇੱਕ ਦੋ ਵਾਰੀ ਹੋਰ ਲੱਗ ਗਿਆ, ਚੱਲ ਹੈ ਨਾਲ ਜ਼ਖਮ ਓਕੇ ਆ।
ਜਾਂ ਕੀੜੇ ਨਿਕਲ ਕੇ ਜ਼ਖਮ ਓਕੇ ਆ। ਕੀੜੇ ਨਿਕਲਣ ਦੀ ਡੇਰਾ, ਕਿਉਂਕਿ ਕੀੜੇ ਨਾ ਤਾਂ ਜ਼ਖਮ ਇੱਕ ਤਾਂ ਖਾਊ ਬੜੂ ਖਾਊ ਬੜੀ ਦੇਖ, ਜਿੱਦਾਂ ਆਪਾਂ ਨੇ ਤੇਲ ਪਾਇਆ ਇਹਨੂੰ ਆਰਾਮ ਆਉਂਦਾ।
ਕਾਲਾ ਤੇਲ ਪਾਇਆ ਸੀ ਪਹਿਲਾਂ।
ਹਾਂ, ਆਪਾਂ ਨੇ ਕਾਲਾ ਤੇਲ ਪਾਇਆ ਤਾਂ ਪਰ ਉਹਦੇ ਨਾਲ ਕੋਈ ਫਰਕ ਨਹੀਂ ਪਿਆ ਹੈਗਾ।
ਲੈ ਲੈ ਜੋ ਤੁਸੀਂ, ਮੈਂ ਅੰਗਦ ਕੋਲ ਲਈ ਬੈਠੀ, ਉੱਥੇ ਨਹੀਂ ਲੈ ਕੇ ਆਣਾ ਅੰਗਦ ਨੂੰ।
ਬੰਦ ਕਰ ਲੈ ਵੀਡੀਓ ਤੰਗ ਕਰ।
ਹਾਂਜੀ, ਇਹਦੀ ਸੇਵਾ ਨੇ ਪਤਾ ਨਹੀਂ ਤੁਹਾਨੂੰ ਕਿੱਥੇ ਕੁ ਤੱਕ ਤਾਰ ਦੇਣਾ ਮਨਿੰਦਰ ਡੈਡੀ।
ਸੇਵਾ ਇਹੀ ਆ ਜੋ ਗੂੰਗੇ ਧਾਨ ਦੀ ਕੀਤੀ ਜਾਵੇ।
ਹੂੰ
ਆਹ ਦੇ ਕੀੜੇ ਕਿੰਨਾ ਚੜ ਗਈ, ਦਿਖਦੇ ਤੈਨੂੰ? ਆਹ ਦੇਖ ਦੇਖ ਕਿੰਨੇ ਆ, ਇਹ ਸਭ ਹੁਣ ਬਾਹਰ ਨਿਕਲਣੇ ਆ।
ਹੂੰ, ਮਰ ਜੂਗੇ ਫਿਰ
ਹਾਂ
ਫਰਨੈਲ ਵਾਲਾ ਨਾ।
ਹਾਂ
ਮਾੜਾ ਨਾ ਕਰਵਾਵੇ ਪ੍ਰਮਾਤਮਾ ਕਿਸੇ ਦਾ, ਸੇਵਾ ਲੈ ਲਵੇ, ਸੇਵਾ ਵਰਗੀ ਕੋਈ ਰੀਸ ਨਹੀਂ ਹੈਗੀ।
ਨਾ ਜੀ,
ਸੇਵਾ ਨੇ ਜਾਣਾ ਨਾਲ,
ਹਾਂ, ਹੋਰ ਕੁਝ ਨਹੀਂ ਜਾਣਾ। ਇਹ ਨਹੀਂ ਹੈ ਚਰਨਜੀਤ ਨੂੰ ਆਰਾਮ ਨਹੀਂ ਹੋ ਰਿਹਾ ਇਹਨੂੰ ਹੁਣ ਜਦ।
ਤਾਂ ਹੀ ਬੈਠਾ ਉਹ।
ਹਾਂ, ਆਰਾਮ ਨਾਲ ਬੈਠਾ ਹੋ, ਕਿਉਂਕਿ ਜਿਹੜੇ ਹੁਣ ਅੰਦਰ ਦੇ ਕੀੜੇ ਉਹ ਨਿਕਲਣੇ ਆ।
ਤਾਂ ਇਹ ਤਾਂ ਬੰਦਿਆਂ ਨਾਲ ਵੀ ਵਫਾਦਾਰ ਆ। ਦੇਖੋ ਇਹਨੂੰ ਐ ਪਤਾ ਵੀ ਮੇਰਾ ਇਲਾਜ ਕਰ ਰਹੇ ਨੇ, ਵੀ ਮੈਨੂੰ ਆਰਾਮ ਆ ਰਿਹਾ। ਨਹੀਂ ਡੰਗਰ ਕਿੱਥੇ ਬੈਠਦਾ ਇੰਨਾ ਟਾਈਮ। ਬਾਅਦ ਚ ਡੈਟੋਲ ਨਾਲ ਧੋ ਲਿਓ, ਸਾਬਣ ਨਾਲ।
ਹੂੰ ਹੂੰ
ਬਾਕੀ ਰੱਖਣ ਵਾਲਾ ਤਾਂ ਰੱਬ ਆ ਮਨਿੰਦਰ, ਜਿਹੜੀ ਬੰਦਾ ਇਲਾਜ ਕਰ ਸਕਦਾ।
ਹਾਂ, ਜਿਹਨੂੰ ਪ੍ਰਮਾਤਮਾ ਰੱਖਦਾ ਉਹਨੂੰ ਮਾਰਦਾ ਕੋਈ ਮਾਰ ਨਹੀਂ ਸਕਦਾ।
ਹਾਂ, ਜਿੰਨੀ ਕੁ ਇਹਦੀ ਜੁੰਨੀ ਹੈਗੀ ਇਹਨੇ ਭੁਗਤ ਕੇ ਜਾਣੀ ਆ ਆਪਣੀ।
ਔਰ ਇੱਕ ਗੱਲ ਇਹ ਵੀ ਆ, ਜੋ ਸੇਵਾ ਆਪਣੇ ਕਰਮਾਂ ਚੋਂ ਉਹਨੇ ਲੈ ਲੈਣੀ,
ਹਾਂਜੀ, ਲੈ ਲੈਣੀ ਤਾਂ ਹੀ ਆ ਗਿਆ ਘੁੰਮਦਾ ਘਮਾਉਂਦਾ ਅੱਜ ਸੇਵਾ ਤੀ। ਨਹੀਂ ਜੇ ਲੰਘ ਗਿਆ ਤੇ ਆਪਾਂ ਨੂੰ ਤੇ ਕਿਹੜਾ ਆਪਾਂ ਨੇ ਕਿਹੜਾ ਇਹਦੇ ਮਗਰ ਜਾਣ ਦੀ ਵਿਚਾਰੇ ਦੇ। ਉਧਰ ਖੂਨ ਬਹੁਤ ਗੇਰਦਾ ਫਿਰਦਾ ਸੀ। ਕੁਛ ਮੇਰੇ ਕੋਲ ਦਵਾਈ ਵੀ ਨਹੀਂ, ਨਾ ਮੈਨੂੰ ਪਤਾ ਦੀ ਵੀ ਕਿਆ ਲੱਗਣਾ, ਨਹੀਂ ਤਾਂ ਲਾ ਵੀ ਦਿੰਦੇ। ਚੱਲ ਕੁਛ ਤੁਸੀਂ ਉਹ ਫੜ ਸਕਦੇ ਸੀ, ਸੱਤ ਡੰਗਰ ਕਿੱਥੇ ਫੜ ਹੋਣਾ ਸੀ।
ਗੱਲ ਸੇਵਾ ਦੀ ਆ ਜਾਂਦੀ ਆ।
ਹਾਂ,
ਇਹਨੇ ਲੈਣੀ ਸੇਵਾ ਮੇਤੇ ਦੀ, ਠੀਕ ਹੈ ਨਾ ਗੱਲ।
ਸਹੀ ਗੱਲ ਆ।
ਹੁਣ ਆਪਾਂ ਇਹਦੇ ਪੱਟੀ ਵੀ ਨਹੀਂ ਕਰ ਸਕਦੇ, ਗਰਮੀ ਆ।
ਨਹੀਂ ਨਹੀਂ, ਖੁੱਲਾ ਖੁੱਲਾ ਰਹਿਣ ਦੋ, ਖੁੱਲੇ ਚ ਝੜਨਗੇ, ਨਹੀਂ ਵਿੱਚੇ ਹੋਈ ਜਾਣੇ ਫਿਰ। ਬਸ ਮੈਂ ਕਿਹਾ ਥੋੜਾ ਜਿਹਾ ਰੱਖ ਲਓ ਇੰਨੇ ਜਿਹੜਾ ਪਾਇਆ ਹੋਇਆ ਪਹਿਲਾਂ ਇਹਨਾਂ ਨੂੰ ਨਿਕਲਣ ਤੋਂ, ਫੇਰ ਹੋਰ ਪਾ ਦਿਓ ਥੋੜੇ ਚਿਰ ਬਾਅਦ।
ਆਹ ਆਹ ਜਿਹੜੀ ਦਵਾਈ ਪਈ ਆ ਨਾ ਹੁਣ, ਇਹਨੇ ਕੰਮ ਕਰਨਾ ਗਾ।
ਚਲੋ ਹੁਣ ਇਹਨੂੰ ਥੋੜਾ ਚਿਰ ਰੈਸਟ ਕਰਨ ਦੋ, ਇਹਨੂੰ ਬੰਨ ਕੇ ਰੱਖਦੇ ਆ, ਫਿਰ ਪਤਾ ਲੱਗ ਜਾਣਾ।
ਆ ਦੇਖਣਾ ਫਿਰਦੇ ਕੀੜੇ ਦੇਖਦੇ ਆ, ਆਹ ਦੇਖ ਵਿੱਚ।
ਹਾਂ, ਬਸ ਇਹਨੂੰ ਏਦਾਂ ਹੀ ਰੱਖ ਦੇ ਜਿਹੜੀ ਆ ਗਲਾਸੀ ਚ ਵੱਢੀ ਹੋਈ ਆ। ਚਾਹੇ ਗੋਲੀਆਂ ਕੁੱਟ ਕੇ ਇਹਦੇ ਵਿੱਚ ਸੁਣ ਲਓ, ਤੇਲ ਹੋਰ ਪਾ ਕੇ ਰੱਖ ਦੋ, ਇਹਨੇ ਸਭ ਨੇ ਮਿਲ ਮ- ਮਤਲਬ ਚੰਗੀ ਤਰ੍ਹਾਂ ਘੁਲ ਜੂਗੇ ਫੇਰ।
ਕੋਈ ਨੀ, ਮੈਂ ਨਾ ਉਹ ਸਪਰੇਅ ਵੀ ਲੈ ਕੇ ਆਉਂਗਾ। ਉਹ ਸਪਰੇਅ ਆ ਨਾ ਜਿਹੜੀ, ਉਹਦੇ ਮੂਹਰੇ ਪੈਪ ਲੱਗਿਆ ਹੁੰਦਾ, ਉਹ ਵਿੱਚ ਐਂ ਜਿਵੇਂ ਹੁਣ, ਹਾਂ, ਉਹਦੇ ਵਿੱਚ ਜ਼ਖਮ ਦੇ ਅੰਦਰ ਜਿੱਥੇ ਗਲੀ ਆ, ਜ਼ਖਮ ਦੇ ਵਿੱਚ ਉਹ ਨਾ ਐਂ ਸਿੱਧੀ ਜਾ ਕੇ ਅੰਦਰ ਵਿੱਚ ਲੈਂਦੀ ਹੁੰਦੀ ਆ।
ਆਹੋ ਲਿਆ। ਉਹ ਸਿੱਧੀ ਵੱਜਦੀ ਆ। ਦੇਖਿਓ ਕੋਠੀ ਕਿੰਨੀ ਸੋਹਣੀ ਲੱਗਦੀ ਆ ਵੀਡੀਓ ਵਿੱਚ।
ਹਾਂ, ਇਹ ਦੇਖ ਲਓ, ਇਹ ਵੀ ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਆ, ਚੌਹੱਤਰ ਦੇ ਲਗਭਗ।
ਚੁਰਾਸੀ ਦੀ ਆ ਨਾ, ਚੁਹੱਤਰ ਦੀ। ਤੇ ਹੁਣ ਇਹਨੂੰ ਪੇਂਟ ਕਰਾਤਾ ਜੀ, ਬਹੁਤ ਸੋਹਣਾ ਅਹ, ਲੱਗਦਾ ਹੈ। ਵੀ ਜਿੱਦਾਂ ਪਹਿਲਾਂ ਪਹਿਲਾਂ ਮੈਰਿਜ ਵਾਲੇ ਵੀ ਆਉਂਦੇ ਸੀ ਉਰੇ ਹਨਾ ਮਨਿੰਦਰ ਜਿਹੜੀ ਸ਼ੂਟਿੰਗ ਕਰਨ, ਫੋਟੋ ਫਾਟੋ ਖਿਚਾਉਣ, ਪਰ ਹੁਣ ਪਰਮਿਸ਼ਨ ਲੈਣੀ ਪੈਂਦੀ ਹੈ ਰੋਪੜ ਤੋਂ।
ਮਾੜੇ ਮੋਟੇ ਫੋਟੋ ਫਾਟੀਆਂ ਖਿਚਾਉਣ, ਸ਼ੂਟਿੰਗ।
ਥੋੜਾ ਜਿਹਾ ਹੁਣ ਲੋਕਾਂ ਨੇ ਕੰਮ ਹੋਰ ਪਾਸੇ ਨੂੰ ਚੱਕ ਲਿਆ, ਜਿੱਦਾਂ ਮੇਰੇ ਭੈਣ ਭਾਈ ਬਠਿੰਡੇ ਵੱਲ ਨੂੰ ਜਾਂਦੇ ਨੇ, ਕੱਚੇ ਘਰਾਂ ਵੱਲ ਨੂੰ ਤੁਰ ਪਏ ਹਨਾ ਜੀ। ਉੱਥੇ ਤਾਂ ਪੈਸੇ ਲੱਗਦੇ ਹੋਣੇ ਆ।
ਆਪਣੇ ਇੱਧਰ ਵੀ ਖੁੱਲਿਆ ਰੋਪੜ ਵੱਲ,
ਅੱਛਾ ਜੀ।
ਉਹ ਫ੍ਰੀ ਆ, ਪਤਾ ਨਹੀਂ ਕਹਿੰਦੇ, ਪਤਾ ਨਹੀਂ ਮੈਂ ਗਿਆ ਨਹੀਂ, ਵੈਸੇ ਸੁਣਿਆ।
ਅੱਛਾ ਜੀ। ਚਲੋ ਵਧੀਆ। ਤੇ ਬਾਕੀ ਉਰੇ ਠੰਡੀ ਹਵਾ, ਤਾਜ਼ਾ ਵਿਊ ਹਨਾ। ਇੱਧਰ ਅੰਬ ਵੀ ਲੱਗੇ ਆ, ਦੇਖੋ ਜੀ ਅੰਬ।
ਆਹ ਚੀਜ਼ ਵਰਗੀ ਰੀਸ ਨਹੀਂ ਹੈਗੀ।
ਤੇ ਇੱਕ ਮੈਂ ਤਾਂ ਇੱਕ ਇੱਕ ਇੱਥੇ ਨਾ ਮੈਨੂੰ ਸਭ ਤੋਂ ਵਧੀਆ ਚੀਜ਼ ਆਹ ਵਧੀਆ ਲੱਗਦੀ ਕੋਠੀ ਵਿੱਚ, ਹਰ ਇੱਕ ਜਾਨਵਰ ਜਿਹੜਾ ਨਾ ਹੁਣ ਆਪਾਂ ਕਈ ਭੁੱਲ ਗਏ, ਘੁੱਗੀਆਂ ਕਿਤੇ ਕਿਤੇ ਦਿਖਦੀਆਂ ਹੋਣੀਆਂ, ਪਰ ਪਿੰਡਾਂ ਵਿੱਚ ਜਿੱਦਾਂ ਇੱਥੇ ਤਾਂ ਬਹੁਤ ਨੇ ਹਨਾ, ਘੁੱਗੀਆਂ, ਮੋਰ। ਜਿਹੜੀ ਹੁਣ ਨਾ ਛੇੜ ਬਸ, ਹੁਣ ਇਹਨੂੰ ਖੜਾ ਹੋਣ ਦੇ, ਇਹਨੂੰ ਝਾੜ ਲੈਣ ਦੇ।
ਹਾਂ ਦੇਖ, ਹੁਣ ਇਹ ਬਾਹਰ ਨਿਕਲਦੇ ਆ, ਉਹ ਖਾਜ ਹੁੰਦੀ ਹੋਣੀ ਆ।
ਉਹਨੇ ਜ਼ਖਮ ਪਰ ਲੱਗ।
ਹਾਂ, ਵੈਸੇ ਤਾਂ ਮੂੰਹ ਤਾਂ ਉੱਥੇ ਤੱਕ ਜਾਣਾ ਨਹੀਂ। ਉਹਦੇ ਖੂਨ ਨਿਕਲਦਾ, ਵਿੱਚੋਂ ਨਿਕਲਦੇ ਨੇ ਉਹ।
ਤੇ ਬਾਕੀ ਚਲੋ ਠੀਕ ਹੈ ਜੀ, ਕਰਿਓ ਅਰਦਾਸ ਇਸ ਮਾਸੂਮ ਬਾਰੇ, ਰੱਬ ਦੇ ਜੀ ਬਾਰੇ ਵੀ ਵਿਚਾਰਾ ਠੀਕ ਹੋ ਜਵੇ। ਤੇ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਤੇ ਚੜ੍ਹਦੀ ਕਲਾ ਵਿੱਚ ਰੱਖੇ।
ਧੰਨਵਾਦ ਮਨਿੰਦਰ ਡੈਡੀ ਬਹੁਤ ਬਹੁਤ, ਵਿਚਾਰੇ ਤਾਂ ਇੰਨੀ ਸੇਵਾ ਕਰੀ, ਠੀਕ ਹੈ ਨਾ।
ਕੋਈ ਨਹੀਂ, ਇਹ ਤਾਂ ਕਰਮਾਂ ਦੀ ਗੱਲ ਆ, ਕੱਟ ਲਓ।